ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਸਵੇਰ ਦੇ ਦਸ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਆਪਾਂ ਆਪਣੇ ਘਰੇ ਪਹੁੰਚ ਗਏ ਆ ਜਿਮ ਲਾ ਕੇ। ਆ ਮਿਲੋ ਦਾ ਪੈਂਥਰੀ ਨੂੰ। ਪੈਂਥਰੀ, ਇਹ ਪੈਂਥਰੀ ਉੱਠ ਖੜੀ ਹੈ, ਸ਼ਾਜੀ ਹੈ, ਉੱਠ ਖੜੀ ਪੁੱਤਰੀ, ਸ਼ਾਜੀ ਸ਼ਾਜੀ ਉੱਠ ਖੜੀ, ਸ਼ਾਜੀ ਸ਼ਾਜੀ ਹੈ ਨਾ ਬਈ। Good morning guys, good morning. ਤੇ ਮਿੱਤਰੋ ਇੱਥੇ ਨਾ ਮਿਹਨਤ ਸਰੀਰ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਯਾਰ। ਜਦੋਂ ਨਾ ਮੈਂ ਜਿਮ ਜਾ ਕੇ ਆਉਣਾ, ਉਦੋਂ ਮੇਰਾ ਦਿਨ ਇੱਦਾਂ ਲੱਗਦਾ ਹੁੰਦਾ ਮੈਨੂੰ ਜਿੱਦਾਂ ਬਸ ਵੀ ਐਨ ਸਾਰਾ ਦਿਨ ਬੜਾ ਘੈਂਟ ਹੈ, ਕਿਉਂਕਿ ਨਾ ਮਿਹਨਤ ਲਾਉਣ ਦੇ ਨਾਲ ਆਪਣੇ ਦਿਮਾਗ ਦੇ ਵਿੱਚ ਜਿਹੜਾ ਖੁਸ਼ੀ ਜਿਹੜਾ ਹਾਰਮੋਨ ਉਹ ਰਿਲੀਜ਼ ਹੁੰਦਾ ਹੈ ਤੇ ਇਸ ਕਰਕੇ ਸਾਰਾ ਦਿਨ ਫਿਰ ਘੈਂਟ ਘੈਂਟ ਲੱਗਦਾ ਹੈ। ਮਿਹਨਤ ਕੋਈ ਵੀ ਹੋਵੇ, ਚਾਹੇ ਇਹ ਜ਼ਰੂਰੀ ਨਹੀਂ ਹੈਗਾ ਵੀ ਹਾਂ ਆਪਾਂ ਜਿੰਮੇ ਜਾਣਾ ਜਾਂ ਆਪਾਂ ਰਨਿੰਗ ਕਰ ਸਕਦੇ ਹਾਂ ਜਾਂ ਆਪਾਂ ਕੋਈ ਮਰਜ਼ੀ ਐਕਟੀਵਿਟੀ ਕਰ ਸਕਦੇ ਹਾਂ। ਇਹਦੇ ਨਾਲ ਆਪਣੇ ਬੈਨੀਫਿਟ ਇੱਕ ਤਾਂ ਬੋਡੀ ਤਾਂ ਜਿਹੜੀ ਸਹੀ ਰਹਿਣੀ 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 ਆ ਤੇ ਆਪਣੀ ਮਾਈਂਡ ਵੀ ਬਹੁਤ ਜ਼ਿਆਦਾ ਸਟਰੋਂਗ ਤੇ ਮਤਲਬ ਖੁਸ਼-ਖੁਸ਼ ਫੀਲ ਕਰਦਾ ਹੈ ਤੇ ਇੱਦਾਂ ਲੱਗਦਾ ਵੀ ਵੀ ਸਾਰਾ ਕੁਝ ਓਕੇ ਹੈ। ਕਿਉਂਕਿ ਜਿਹੜੀ ਆਪਣੀ ਨਾ ਗੁੱਸਾ ਜਲਨ ਹੁੰਦੀ ਹੈ ਜਾਂ ਆਪਾਂ ਕੁਝ ਨਹੀਂ ਕਰਦੇ ਹੈਗੇ, ਉਹ ਫਿਰ ਆਪਣੀ ਘਰਦਿਆਂ 'ਤੇ ਨਿਕਲਦੀ ਆ, ਬੱਚਿਆਂ 'ਤੇ ਨਿਕਲਦੀ ਆ, ਆਪਣੇ ਆਪ 'ਤੇ ਨਿਕਲਦੀ ਆ ਵੀ ਮੈਂ ਆਹ ਨਹੀਂ ਕੀਤਾ, ਮੈਂ ਆਹ ਨਹੀਂ ਕੀਤਾ, ਮੈਂ ਇੱਦਾਂ ਕਰਨਾ ਤਾਂ ਰੋਟੀ ਨਹੀਂ ਬਣਾਈ, ਦਾਲ ਨਹੀਂ ਬਣਾਈ, ਤੂੰ ਸਕੂਲ ਦਾ ਕੰਮ ਨਹੀਂ ਕੀਤਾ ਓਏ, ਇੱਦਾਂ ਨਿਕਲ ਜਾਂਦਾ। ਤੇ ਜਦੋਂ ਬੰਦਾ ਮਿਹਨਤ ਲਾਉਂਦਾ ਨਾ ਘੰਟਾ ਸਵਾ ਘੰਟਾ ਜ਼ੋਰ ਲਾ ਜਾਂਦਾ, ਜਿਹੜੀ ਉਹਦੀ ਕੜੱਤਣ ਜੀ ਉਹ ਤਾਂ ਉਂਝ ਵੈਸੇ ਹੀ ਮਰ ਜਾਂਦੀ ਆ, ਇਹ ਬੰਦਾ ਸਾਰਾ ਦਿਨ ਠੰਡਾ ਰਹਿ ਕੇ ਫਿਰੀ ਜਾਂਦਾ, ਪਰ ਫੀਲ ਬਹੁਤ ਸੋਹਣਾ ਹੁੰਦਾ। ਜ਼ਰੂਰ ਜੇ ਜਿਹੜੇ ਮੇਰੇ ਵੀ ਟਰਾਈ ਕਰਦੇ ਆ ਉਹਨਾਂ ਦਾ ਮੇਰੀ ਸਲਾਮ ਹੈ, ਤੇ ਜਿਹੜੇ ਮੇਰੇ ਵੀਰ ਭੈਣਾਂ ਹਾਲੇ ਟਰਾਈ ਨਹੀਂ ਕੀਤਾ ਨਾ ਤਾਂ ਜ਼ਰੂਰ ਕਰੋ, ਇੱਕ ਸਵਾ ਘੰਟਾ ਜ਼ਰੂਰ ਮਿਹਨਤ ਲਾ ਕੇ ਦੇਖਿਓ ਕਿੱਦਾਂ ਤੁਹਾਡੀ ਲਾਈਫ ਦੇ ਵਿੱਚ ਸਾਰਾ ਕੁਝ ਚੇਂਜ ਆ ਜਾਂਦਾ। ਤੇ ਇੱਧਰ ਮਿਲੋ ਸਿਮਰ ਨੂੰ। ਗੁੱਡ ਮਾਰਨਿੰਗ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਗੁੱਡ morning ਜੀ।
ਠੀਕ ਠਾਕ ਹੋ ਜੀ? Good morning, good morning.
ਹਾਂਜੀ
ਹੋਰ ਸੁਣਾਓ, ਸਭ ਠੀਕ ਠਾਕ, ਚੜ੍ਹਦੀ ਕਲਾ?
ਹਾਂਜੀ ਹਾਂਜੀ, ਸਾਰਾ ਵਧੀਆ।
ਅੱਜ ਆਪਾਂ ਤੁਹਾਡੀ ਇੱਕ ਦੋ ਗੱਲਾਂ 'ਚ ਖਬਰਾਂ ਸਾਰਾ ਲੈਂਦੇ ਹਾਂ। ਹੋਰ ਸਾਰਾ ਕੁਝ ਵਧੀਆ ਠੀਕ ਠਾਕ ਹੈ, ਚੜ੍ਹਦੀ ਕਲਾ?
ਹਾਂਜੀ, ਠੀਕ ਠਾਕ ਜੀ, ਵਧੀਆ। ਹਾਂਜੀ ਹਾਂਜੀ, ਵਧੀਆ।
ਚੜ੍ਹਦੀ ਕਲਾ।
ਹਾਂਜੀ।
ਚਾਹੇ ਦੱਸ ਮੈਨੂੰ, ਤੈਨੂੰ ਕਿਹੜਾ ਕਲਰ ਪਸੰਦ ਹੈ?
ਕਲਰ ਸਾਰੇ ਹੀ ਪਸੰਦ ਹੈ ਜੀ ਮੈਨੂੰ।
ਨਹੀਂ, ਕਲਰ ਸਾਰੇ ਸੋਹਣੇ ਹੁੰਦੇ ਆ, ਕੁਦਰਤ ਦੇ ਰੰਗ ਬਣਾਏ ਸਾਰੇ ਸੋਹਣੇ ਹੁੰਦੇ ਆ, ਪਰ ਇੱਕ ਬੰਦੇ ਦਾ ਇੱਕ ਫੇਵਰਟ ਕਲਰ ਵੀ ਹੁੰਦਾ ਨਾ, ਤੇਰਾ ਕਿਹੜਾ ਕਲਰ ਫੇਵਰਟ ਹੈ?
ਹਾਂਜੀ।
ਕਿਹੜਾ ਕਲਰ ਤੈਨੂੰ ਪਸੰਦ ਲੱਗਦਾ, ਸੋਹਣਾ ਲੱਗਦਾ?
ਰੈੱਡ ਜੀ। ਵੈਸੇ ਮੈਂ ਕੋਈ ਖਾਸ ਪਸੰਦ ਨਹੀਂ ਮੇਰੇ ਕਲਰ ਦੀ ਹੈਗੀ, ਵੀ ਜਿੱਦਾਂ ਹੁੰਦਾ ਬਸ, ਪਰ ਰੈੱਡ ਫਿਰ ਵੀ ਚਲ ਸੋਹਣਾ ਲੱਗਦਾ। ਹਾਂਜੀ।
ਠੀਕ ਹੈ ਮਿੱਤਰੋ, ਇਹ ਨਾ ਮੇਰੀ ਸਿਮਰ ਨੂੰ ਵੀ ਨਹੀਂ ਪਤਾ ਗੱਲ ਵੀ ਮੈਂ ਕੀ ਕਹਿਣੀ ਹੈ ਹਲੇ, ਕਿ ਮੈਂ ਜਿੰਮ ਤੋਂ ਆਇਆ ਹੀ ਆ। ਕਲਰ ਦੀ ਕਹਿਣ ਦੀ ਗੱਲ ਇਹ ਹੈ ਵੀ ਜਿੱਥੇ ਦੇਖੋ ਕਿਸੇ ਨੂੰ ਰੈੱਡ ਕਲਰ ਪਸੰਦ ਹੁੰਦਾ ਹੈ ਤੇ ਕਿਸੇ ਨੂੰ ਯੈਲੋ, ਕਿਸੇ ਨੂੰ ਕਿਹੜਾ ਰੰਗ, ਸਾਰੇ ਸੋਹਣੇ ਹੁੰਦੇ ਆ। ਇਹਦਾ ਮੇਰਾ ਮਕਸਦ ਕਹਿਣ ਦਾ ਸਿਰਫ ਇਹੀ ਆ ਵੀ ਆਪਾਂ ਕਈ ਵਾਰ ਨਾ ਜਦੋਂ ਸਾਰੇ ਜਿਹੜੇ ਸਮਾਜ 'ਚ ਰਹਿੰਦੇ ਹਾਂ, ਆਪਾਂ ਦੋਸਤ ਮਿੱਤਰ ਵੀ ਹੁੰਦੇ ਆ ਜਾਂ ਘਰ ਪਰਿਵਾਰ ਦੇ ਵਿੱਚ ਵੀ ਹੁੰਦੇ ਆ, ਆਪਣੀ ਮਤਲਬ ਜਿਹੜੀ ਸੋਚ ਡਿਫਰੈਂਟ ਹੋ ਸਕਦੀ ਆ, ਗਲਤ ਨਹੀਂ ਕੋਈ ਵੀ ਹੋ ਸਕਦੀ। ਮੰਨ ਲਓ ਜੇ ਸਿਮਰ ਨੂੰ ਲਾਲ ਰੰਗ ਪਸੰਦ ਹੈ ਤੇ ਮੈਨੂੰ ਬਲੈਕ ਪਸੰਦ ਹੈ ਜਾਂ ਵਾਈਟ ਪਸੰਦ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਰੈੱਡ ਰੰਗ ਗਲਤ ਹੋ ਗਿਆ ਜਾਂ ਵਾਈਟ ਸਹੀ ਹੋ ਗਿਆ ਜਾਂ ਬਲੈਕ ਸਹੀ ਹੋ ਗਿਆ। ਨਾ, ਇਹਦੀ ਆਪਣੀ ਪਸੰਦ ਹੈ, ਇਹਦੀ ਆਪਣੀ ਸੋਚ ਉਸ ਹਿਸਾਬ ਨਾਲ ਹੈ ਤੇ ਮੇਰੀ ਆਪਣੀ ਸੋਚ ਉਸ ਹਿਸਾਬ ਨਾਲ ਹੈ, ਤੇ ਆਪਾਂ ਨੂੰ ਕਦੇ ਵੀ ਇੱਕ ਦੂਜੇ ਦੀ ਸੋਚ ਨੂੰ ਗਲਤ ਨਹੀਂ ਠਹਿਰਾਉਣਾ ਚਾਹੀਦਾ। ਹਮੇਸ਼ਾ ਕੰਪਰੋਮਾਈਜ਼ ਕਰਨਾ ਚਾਹੀਦਾ ਵੀ ਹਾਂ ਉਹਦੀ ਇਹ ਪਸੰਦ ਹੈ, ਮੇਰੀ ਇਹ ਪਸੰਦ ਹੈ, ਤੇ ਆਪਾਂ ਇੱਦਾਂ ਇਹਨਾਂ ਗੱਲਾਂ ਨੂੰ ਨਾ ਲੈ ਕੇ ਚੱਲਾਂਗੇ ਤਾਂ ਘਰ ਵੀ, ਪਰਿਵਾਰ ਵੀ ਤੇ ਸਮਾਜ ਵੀ ਬੜਾ ਸੋਹਣਾ ਹੁੰਦਾ ਚਲੇ ਜਾਂਦਾ ਹੈ।
ਰਾਈਟ? ਦੇਖਿਆ, ਇਹਨੂੰ ਵੀ ਨਹੀਂ ਪਤਾ ਵੀ ਕਿਹੜੀ ਗੱਲ ਕਹਿਣੀ ਅੱਜ ਮੈਂ।
ਹਾਂਜੀ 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 ਹਾਂਜੀ
ਇਦਾਂ ਹੀ ਗੱਲਾਂ ਉੱਤੇ ਉਤਰੇ ਹੁੰਦੇ ਸਾਡੇ ਕੋਲ ਤਾਂ।
ਮੈਨੂੰ ਨਹੀਂ ਸੀ ਪਤਾ ਮੈਂ ਕਿਉਂ ਫੇਵਰਟ ਕਲਰ ਪੁੱਛਦੇ। ਮੈਨੂੰ ਟਾਈਮ ਟੂ ਟਾਈਮ ਵੈਸੇ ਕਲਰ ਪਸੰਦ ਆ ਜਾਂਦਾ ਜਿਹੜਾ।
ਆਪਣੇ ਮਿੱਤਰੋ, ਮੈਂ ਪੈਸੇ ਪਹਿਲਾਂ ਵੀ ਗੱਲ ਕੀਤੀ ਇੱਕ ਦੋ ਵਾਰੀ ਵੀ ਕੋਈ ਵੀ ਆਪਾਂ ਕਿਹੜੀ ਵੀ ਗੱਲ ਕਰਦੇ, ਮੈਂ ਕਦੇ ਵੀ ਸਾਡੀ ਸਕ੍ਰਿਪਟ ਨਹੀਂ ਲਿਖੀ ਹੁੰਦੀ ਹੈਗੀ, ਕਿਉਂਕਿ ਨਾ ਇੰਨਾ ਸਮਾਂ ਹੀ ਹੁੰਦਾ ਸਾਡੇ ਕੋਲ ਤਾਂ, ਉਹਦਾ ਨਾ ਕਈ ਵਾਰ ਨਹਾਉਣ ਦਾ ਸਮਾਂ ਵੀ ਨਹੀਂ ਲੱਗਦਾ ਹੈਗਾ, ਸਕ੍ਰਿਪਟ ਲਿਖਣ ਦਾ ਕਿੱਥੇ ਰਹਿੰਦਾ ਹੋਣਾ।
ਹਾਂਜੀ
ਬਸ ਇਦਾਂ ਹੀ ਆ ਵੀ ਆਪਣਾ ਕੈਮਰਾ ਔਨ ਕਰਕੇ ਤੇ ਮੈਂ ਸਿਮਰ ਤੇ ਸਾਡੀ ਛੋਟੀ ਜਿਹੀ ਫੈਮਿਲੀ ਤੇ ਨਾਲ ਤੁਸੀਂ ਆਪਣੀ ਫੈਮਿਲੀ ਨੂੰ ਬੜੀ ਹੋਈ ਜਾਂਦੀ ਆ, ਬਾਕੀ ਕੈਮਰਾ ਖੋਲ੍ਹ ਕੇ ਬਹਿ ਜੀਦਾ ਤੇ ਤੁਹਾਡੇ ਨਾਲ ਸਾਰੀਆਂ ਗੱਲਾਂ ਜਿਹੜੀਆਂ ਦਿਲੋਂ ਆਉਂਦੀਆਂ ਆਪਾਂ ਤੁਹਾਡੇ ਕੋਲ ਉਹ ਸਾਰੀਆਂ ਕਰਦੇ ਹਾਂ। ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਵੀ ਆਉਂਦੀਆਂ ਹੋਣਗੀਆਂ। ਜੇ ਪਸੰਦ ਆਉਂਦੇ ਲਾਈਕ ਸ਼ੇਅਰ ਕਮੈਂਟ ਹੁਣੇ ਕਰ ਦਿਓ ਆਪਣੇ ਬਲੌਗ ਨੂੰ, ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਹੁਣੇ ਕਰ ਦਿਓ। ਤੇ ਆਪਾਂ ਹੁਣ ਮਿੱਤਰੋ ਤੁਸੀਂ ਨੂੰ ਖਾਣ ਵਾਸਤੇ ਬਣਾਓ ਕੁਝ, ਤੇ ਫਿਰ ਆਪਾਂ ਕਰੀਏ ਆਪਣੇ ਦਿਨ ਦੀ ਮਿੱਤਰੋ ਸ਼ੁਰੂਆਤ।
ਹਾਂਜੀ।
ਹਨਾ ਜੀ ਪੈਂਥਰੀ? ਸਾਡੀ ਪੈਂਥਰੀ ਮਿੱਤਰੋ ਆਹ ਟਾਈਮ ਪੱਕੀ ਡਿਊਟੀ ਹੁੰਦੀ ਆ। ਇਹਨੇ ਮੈਨੂੰ ਦੇਖ ਕੇ ਇੱਕ ਵਾਰ ਤਾਂ ਭੱਜ ਕੇ ਦਰਵਾਜ਼ੇ ਕੋਲ ਆਉਣਾ ਹੁੰਦਾ ਬਸ, ਉਸ ਤੋਂ ਬਾਅਦ ਇਹਨੇ ਮਾਰ ਕੇ ਪਲੂਕੀ ਆਪਣੇ ਘਰ ਦੇ ਵਿੱਚ। ਸਾਡੇ ਪੈਂਥਰ ਦਾ ਘਰ ਵੀ ਸੁੱਖ ਨਾਲ ਦੇਖੋ ਕਿੰਨੇ ਮੰਜ਼ਿਲੇ ਮਿੱਤਰੋ, ਇੱਕ ਗਰਾਊਂਡ ਫਲੋਰ ਹੋ ਗਿਆ ਥੱਲੇ ਪੈਂਥਰ ਦਾ, ਆਹ ਹੋ ਗਿਆ ਸੈਕਿੰਡ ਫਲੋਰ, ਤੇ ਇਹਦੇ ਵਿੱਚ ਚੁਬਾਰਾ ਹੀ ਬਣਿਆ ਨਿੱਕਾ ਜਿਹਾ ਦੇਖੋ ਇੱਧਰ, ਤੇ ਫਿਰ ਆਹ ਹੋ ਗਿਆ ਥਰਡ ਫਲੋਰ ਹੋ ਗਿਆ, ਤੇ ਆਹ ਹੋ ਗਿਆ ਗਰਮੀਆਂ ਵਾਸਤੇ ਲਾਸਟ ਫਲੋਰ, ਹਨਾ ਪੈਂਥਰੀ? ਕਿੰਨੇ ਫਲੋਰਾਂ ਘਰ ਲਈ ਪਤਾ ਪੈਂਥਰੀ?
ਹਾਂ, ਕਿੰਨਾ ਵਧੀਆ ਘਰ।
ਬੜੀ ਕਿਸਮਤ ਚੰਗੀ ਲਿਖਾ ਕੇ ਆਇਆ ਨਾ ਪੈਂਥਰੀ, ਕਿਸਮਤ ਚੰਗੀ ਲਿਖਾ ਕੇ ਆਇਆ, ਕੋਲ ਬੈਠ ਕੇ ਲਿਖਾਈ ਆ ਰੱਬ ਦੇ ਮੇਰੀ ਪੁੱਤਰੀ ਨੇ, ਹਨਾ ਬਾਈ? ਹਾਂ, ਵੈਰੀ ਗੁੱਡ। ਬਸ ਜੇ ਜਾਨਵਰ ਤਾਂ ਪਿਆਰ ਦੇ ਭੁੱਖੇ ਆ, ਇਹਨਾਂ ਨੂੰ ਕੋਈ ਨਹੀਂ ਮਕਸਦ ਹੈਗਾ, ਕੋਈ ਮਤਲਬ ਨਹੀਂ ਹੈਗਾ, ਸਿਰਫ ਇਹਨਾਂ ਨੂੰ ਪਿਆਰ ਚਾਹੀਦਾ ਬਸ, ਹਨਾ? ਕੁਦਰਤ ਦੇ ਜੀਵ ਹੈ, ਹਨਾ ਪੁੱਤਰੀ? ਲੈ ਸ਼ਮਾ ਬਣਾ ਘੁੱਟ ਦੁੱਧ ਦਾ, ਮੈਂ ਨਾ ਕਿਹਾ ਠੀਕ ਹੈ।
ਬਸ ਸਹੀ ਧਰਤਾ। ਠੀਕ ਹੈ ਜੀ, ਓਕੇ।
ਲਓ ਵੀ ਮਿੱਤਰੋ, ਨਹਾ ਧੋ ਕੇ ਸੋਹਣੇ ਬਣ ਗਏ ਆ, ਫਰੈਸ਼ ਹੋ ਗਏ ਆ, ਤੇ ਆਹ ਦੇਖੋ ਦੁੱਧ ਵੀ ਆ ਗਿਆ ਆਪਣਾ। ਜਿਮ ਤੋਂ ਆ ਕੇ ਕੱਲਾ ਮਾਈਂਡ ਫਰੈਸ਼ ਨਹੀਂ ਹੁੰਦਾ ਮਿੱਤਰੋ, ਬੰਦੇ ਦਾ ਸਾਰਾ ਕੁਝ ਫਰੈਸ਼ ਹੋ ਜਾਂਦਾ ਹੈ। ਮੰਨ ਲਓ ਹੁਣ ਭੁੱਖ ਵੀ ਲੈਣੀ ਲੱਗੀ ਵੀ ਹੈ ਨਾ, ਹੁਣ ਖਾਣ ਦਾ ਮਜ਼ਾ ਵੀ ਆਉਣਾ ਹੈ। ਜਾਂ ਕਈ ਵਾਰ ਨਾ ਬੰਦਾ ਕੁਝ ਕਰਦਾ ਹੀ ਨਹੀਂ ਹੈਗਾ, ਫਰੀ ਰਹਿੰਦਾ ਹੈ। ਤੇ ਅੱਗੇ ਪੁਰਾਣੇ ਸਮੇਂ ਵਿੱਚ ਕੀ ਹੁੰਦਾ ਤਾ, ਮਿਹਨਤ ਹੱਡੀ ਮਿਹਨਤ ਬਹੁਤ ਕਰਦੇ ਹੁੰਦੇ ਨੇ, ਕੰਮ ਸਾਰੇ ਹੀ ਕਰਦੇ, ਅੱਜ ਕੱਲ੍ਹ ਹੀ ਬਹੁਤ ਕਰਦੇ ਆ। ਅੱਜ ਕੱਲ੍ਹ ਜਿਹੜਾ ਹੱਥੀਂ ਜ਼ੋਰ ਵਾਲਾ ਕੰਮ ਹੈ ਨਾ, ਜਿੱਥੇ ਪਸੀਨਾ ਪਸੂਨਾ ਆਉਂਦਾ, ਉਹ ਘੱਟ ਹੁੰਦਾ, ਘੱਟ ਹੋ ਗਿਆ। ਤੇ ਫਿਰ ਨਾ ਕੀ ਆ, ਹਲੇ ਸਵੇਰੇ ਦੀ ਰੋਟੀ ਖਾਧੀ ਹਜਮ ਨਹੀਂ ਹੁੰਦੀ, ਬੰਦਾ ਦੁਪਹਿਰ ਨੂੰ ਖਾ ਲੈਂਦਾ, ਦੁਪਹਿਰ ਦੀ ਹਜਮ ਨਹੀਂ ਹੁੰਦੀ, ਸ਼ਾਮ ਨੂੰ ਖਾ ਲੈਂਦਾ। ਤੇ ਮਿਹਨਤ ਲਾਉਣ ਨਾਲ ਇੱਦਾਂ ਹੁੰਦਾ ਵੀ ਤੁਹਾਡੇ ਸਰੀਰ ਦਾ ਜ਼ੋਰ ਵੀ ਲੱਗਦਾ, ਸਾਰੇ ਔਰਗਨ ਅੰਦਰੋਂ ਵੀ, ਮੰਨ ਲਓ ਪੂਰਾ ਇਹ ਜਿਹੜੀ ਗੱਟ ਦੀ ਹੈਲਥ ਹੈ ਨਾ, ਉਹ ਵੀ ਪਾਵਰਫੁਲ ਹੁੰਦੀ ਆ, ਤੇ ਖਾਧਾ ਪੀਤਾ ਲੱਗਦਾ ਵੀ ਆ ਤੇ ਪਚਦਾ ਵੀ ਆ, ਤੇ ਖਾਣ ਨੂੰ ਭੁੱਖ ਹੀ ਬਹੁਤ ਲੱਗਦੀ ਆ। ਐ ਹੁੰਦਾ ਨਾ ਜਿਹੜੇ ਕਤੂਰੇ ਨੱਚਦੇ ਆ, ਉੱਦਾਂ ਹੁੰਦਾ ਹੁੰਦਾ। ਤੇ ਬਾਕੀ ਇਹ ਦੇਖੋ ਦੁੱਧ ਦਾ ਗਲਾਸ ਆਪਣਾ ਬਣ ਕੇ ਰੈਡੀ ਹੋ ਗਿਆ। ਅੱਛਾ ਮੈਂ ਇੱਧਰ ਉਰੇ ਆਵੇ ਕੋਈ ਆ, ਉਰੇ ਆਇਆ।
ਹਾਂਜੀ
ਅਸੀਂ ਮਿੱਤਰੋ ਤੁਹਾਨੂੰ ਸਾਡੇ ਵੱਲੋਂ ਅੱਜ ਹੋਲੀ ਵੀ ਆ, ਤੇ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਪ੍ਰਮਾਤਮਾ ਕਰੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਹੋਲੀ ਦਾ ਤਿਉਹਾਰ।
ਹਾਂਜੀ।
ਅਸਲ ਵਿੱਚ ਤਿਉਹਾਰ ਖੁਸ਼ੀਆਂ ਨੂੰ ਮਨਾਉਣ ਵਾਸਤੇ ਹੁੰਦੇ ਆ। ਇੱਦਾਂ ਆਪਾਂ ਜ਼ਿੰਦਗੀ ਅੱਜ ਬਤੀਤ ਕਰੀਏ ਵੀ ਹਰ ਦਿਨ ਹੋਲੀ ਹੋਵੇ ਤੇ ਹਰ ਦਿਨ ਦੀਵਾਲੀ ਹੋਵੇ। ਸਾਡੀਆਂ ਦੁਆਵਾਂ ਨੇ ਸਾਰੀਆਂ ਭੈਣਾਂ ਭਰਾਵਾਂ ਦੇ ਨਾਲ ਵੀ ਆਪਣੀ ਜ਼ਿੰਦਗੀ ਇੱਦਾਂ ਦੀ ਹੋਣੀ ਚਾਹੀਦੀ ਆ ਬਸ, ਵੀ ਰੋਜ਼ ਹੋਲੀ ਤੇ ਰੋਜ਼ ਦੀਵਾਲੀ।
ਰੋਜ਼ ਦੀਵਾਲੀ।
ਤੇ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਹੋਲੀ।
ਹੈਪੀ ਹੋਲੀ ਜੀ। ਰਗੜ ਕੇ ਰੱਖਿਆ ਵਾ ਸਮਾਨ ਸਾਰਾ। ਦੁੱਧ ਚ ਅੱਧਾ ਕੁ ਚਮਚਾ ਪਾ ਹੁਣ ਜੇ ਬੇਸਣ ਬਣਾਇਆ ਨਾ।
ਹਾਂ ਪੈਂਤਰੀ, ਕਿੱਧਰ ਗਈ ਤੇਰੀ ਗੇਮ, ਕਿੱਧਰ ਗਈ? ਮਿੱਤਰੋ ਮਾਰਦਾ ਨਹੀਂ ਹੈਗਾ ਉਹ ਚਿੜੀ ਜੀ ਨੂੰ ਇਹਨੂੰ, ਜਿਹੜੀ ਟਿੱਡੀ ਜਿਹੀ ਫਿਰਦੀ ਨਾ, ਕੋਈ ਮੱਕੜੀ ਸੀ ਵਿਚਾਰੀ, ਉਹ ਕਰਦੇ ਕਰਦੀ ਉਹ ਦਰਵਾਜ਼ੇ ਹੇਠ ਨਿਕਲ ਗਈ ਤੇ ਇੱਥੇ ਹੀ ਬੈਠਾ ਹੁਣ ਇਹ। ਗੁੱਸਾ ਕਾਹਤੇ ਕਰਦਾ? ਮੇਰਾ ਕੀ ਕਸੂਰ ਹੈ? ਮੈਂ ਭੇਜੀ ਉਧਰ ਕਿਤੇ ਉਹ ਹੈ ਪੈਂਥਰੀ? ਮੈਂ ਥੋੜ੍ਹਾ ਭੇਜੀ ਉਹ, ਮੈਂ ਭੇਜੀ ਉਹ। ਦੱਸ, ਉਹਨੂੰ ਮਾਰੇ ਉਹਨੂੰ ਪੈਰ ਕਹਿੰਦਾ ਛਿੜੀ ਜਾਂਦਾ ਹੈ, ਬਸ ਖੇਲੀ ਜਾਂਦਾ ਨਾ ਇਦਾਂ ਦਾ ਇਦਾਂ ਦਾ ਖੇਡੀ ਜਾਂਦਾ, ਇਦਾਂ ਦਾ ਖੇਡੀ ਜਾਂਦਾ। ਚੰਗਾ ਵੀ ਸ਼ਮਾ, ਮੈਂ ਚੱਲੇ ਸ਼ੌਪ ਤੇ ਕਰਨਾ ਕੰਮ ਕਰ, ਤੇ ਤੁਸੀਂ ਆਪਣਾ ਅੱਜ ਖਾਣ ਨੂੰ ਕੀ ਬਣਾਇਆ?
ਠੀਕ ਹੈ ਜੀ। ਓਕੇ ਜੀ। ਮਟਰ ਪਨੀਰ ਜੀ।
ਉਹ ਤੇਰਾ ਭਲਾ ਹੋ ਜੇ, ਮੈਂ ਤੇਰਾ ਦਿਨ ਕਿੱਥੇ ਦਊਂਗਾ। ਚਲ ਹੈਪੀ ਹੋਲੀ, ਹੋਲੀ ਤਿਉਹਾਰ ਲਈ ਚਾਹੀਦਾ ਹੁੰਦਾ ਨਾ।
ਹਾਂਜੀ ਹਾਂਜੀ।
ਠੀਕ ਹੋ ਗਿਆ, ਗੁੱਡ।
ਹਾਂਜੀ।
ਫਿਰ ਮਾਰਨਿੰਗ ਇੱਕ ਵਾਰ ਫਿਰ ਮਿਲ ਲਓ, ਮਿਲਦੇ ਹਾਂ ਕੁਝ ਟਾਈਮ ਕੇ ਬਾਅਦ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਸਤਨਾਮ ਹੈ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ, ਸਰਬੱਤ ਦਾ ਭਲਾ ਕਰੀ। ਦੇਖੋ ਮਿੱਤਰੋ, ਅੱਜ ਵਾਰ ਦਾ ਜਿਹੜਾ ਮੌਸਮ ਆਪਣੇ ਕਿੱਦਾਂ ਹੈ ਸਾਡੇ ਰੋਮ ਸ਼ਹਿਰ ਦਾ, ਅੱਜ ਆਪਣੇ ਬੱਦਲ ਵਾਈਜ਼ ਹੈ। ਮੀਂਹ ਵੀ ਦੱਸਿਆ ਵਾ, ਕਹਿੰਦੇ ਪਊਗਾ ਦੁਪਹਿਰੋਂ ਬਾਅਦ, ਪਰ ਹਾਲੇ ਤੱਕ ਨਹੀਂ ਸ਼ੁਰੂ ਹੋਇਆ। ਤੇ ਮੌਸਮ ਦੇ ਵਿੱਚ ਪੂਰੀ ਐਨ ਤਿਆਰੀ ਹੈ, ਬੱਦਲ ਵਾਈਜ਼ ਪੂਰੀ ਐਨ ਤਿਆਰ ਹੈ, ਬਸ ਪੈ ਜਾਣਾ। ਉਹ ਬਸ ਜਪਾਸ਼। ਗੁੱਡ ਮਾਰਨਿੰਗ ਮਿੱਤਰੋ, ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਨੇ? ਚੱਲਦੇ ਗਾਣੇ ਗੁਣੇ? ਠੀਕ ਹੋ ਗਿਆ।
ਅੱਜ ਹਰਮਨ ਧਾਰਮਿਕ ਗਾਣੇ ਸੁਣ ਰਿਹਾ ਜੀ, ਵੀ ਹੋਲਾ ਮਹੱਲਾ ਜੀ।
ਹਾਂ
ਹਾਂਜੀ ਹਾਂਜੀ, ਉਹ ਰੀਲਾਂ ਦੇਖ ਲਈਆਂ ਇਹਨੇ ਵੀ ਮੁੰਡੇ ਕਹਿੰਦੇ ਸੀ ਬਾਹਰੋਂ ਸਪੈਸ਼ਲ ਆਏ ਆ ਜੀ।
ਹਾਂ
ਮੈਂ ਕਿਹਾ ਵੀ ਕੋਈ ਨੀ, ਟਾਈਮ ਆਊਗਾ, ਪਾਪਾ ਲਿਆਊਗਾ ਟਾਈਮ, ਆਪਾਂ ਵੀ ਚੱਲਾਂਗੇ, ਕੋਈ ਨੀ।
ਠੀਕ।
ਇਹਨੂੰ ਦੱਸਿਆ ਤੂੰ ਉਤਰੇ, ਇਹ ਉਤਰੇ ਹੀ ਆਂਦੇ।
ਕਿੱਦਾਂ ਹਰਮਨ? ਉਹ ਪਹਿਲਾਂ ਮਿਲ ਤਾਂ ਲਓ, ਕੀ ਹਾਲ ਚਾਲ ਹੈ?
ਆਪਾਂ ਰੋਜ਼ ਆਪਾਂ ਰੋਜ਼ ਹੀ ਧਾਰਮਿਕ ਸੁਣਦੇ ਆ।
ਰੋਜ਼ ਧਾਰਮਿਕ ਲਾਉਨੇ ਅਸੀਂ, ਸਾਡੇ ਨਾਲ ਸਵੇਰ ਟਾਈਮ ਬਾਰਾਂ ਚੱਲਦੀ ਹੁੰਦੀ ਆ ਉਰੇ। ਤੇ ਮੇਰੇ ਤੋਂ ਮੈਂ ਦੱਸਦਾ, ਅੱਜ ਦਵਿੰਦਰ ਸਿੰਘ ਆਪਣਾ ਕੰਮ ਤੇ ਨਹੀਂ ਗਿਆ ਹੈਗਾ ਕਿਉਂਕਿ ਮੁੰਡਾ ਹੈਗਾ ਢਿੱਲਾ।
ਠੀਕ ਹੈ ਜੀ, ਵਧੀਆ ਗੱਲ ਹੈ।
ਤੇਰਾ ਬੁਖਾਰ ਕਿਵੇਂ, ਠੀਕ ਹੈ ਹੁਣ?
ਠੀਕ ਹੈ ਜੀ, ਹਾਂ ਜੀ।
ਹੈ ਆਪਣੀ ਖਬਰ ਸਰ ਦੇ, ਪਹਿਲਾਂ ਪਹਿਲਾਂ ਸ਼ਿਕਾਇਤਾਂ ਲਾਉਣ ਲੱਗੇ ਹੋਏ ਸਾਰੇ।
ਉਹਦੇ ਬਾਅਦ ਲੱਕ ਦੁਖਦਾ ਜੀ ਥੋੜਾ ਜਿਹਾ, ਉਹ ਤਾਂ ਠੀਕ ਸੀਗਾ ਜੀ।
ਉਹ ਪੈ ਪੂ ਹੋ ਜਾਂਦਾ ਫਿਰ ਜਾਂ ਬੰਦਾ ਪੈਂਦਾ, ਠੀਕ ਹੈ, ਐਦਾਂ ਹੋ ਜਾਂਦਾ।
ਹਾਂ ਜੀ ਹਾਂ, ਉਹ ਤਾਂ ਹੈ ਜੀ।
ਤੇ ਸੁਬਲੇ ਮਿੱਤਰੋ ਬਣ ਕੇ ਆਪਣੇ ਦੇਖੋ ਇੱਧਰ ਰੈਡੀ ਹੋ ਗਈਆਂ ਨੇ, ਤੇ ਇਹਨਾਂ ਨੂੰ ਹਵਾ ਲੱਗੂਗਾ ਟਾਕੀ ਰਾਹੀਂ, ਠੰਡੀ ਸ਼ੀਤ ਹਵਾ ਆਊਗੀ ਤੇ ਠੰਡੀਆਂ ਹੋਣਗੀਆਂ, ਉਸ ਤੋਂ ਬਾਅਦ ਫਿਰ ਹੋਊਗੀ ਇਹਨਾਂ ਦੀ ਬਟਾਈ। ਹੋਰ ਮੈਂ ਤਾਂ ਠੀਕ ਹੈ ਮਲ, ਠੀਕ ਹੈ।
ਵਧੀਆ ਵਧੀਆ ਯਾਰ।
ਅੱਜ ਹਰਮਨ ਆਪਣਾ ਦੋ ਦਿਨ ਦਾ ਹੋ ਗਿਆ ਮਿੱਤਰੋ।
ਹਾਂਜੀ ਹਾਂਜੀ।
ਹੁਣ ਮਿੱਤਰੋ ਆਪਾਂ ਪਹੁੰਚ ਗਏ ਸੀ ਆਪਣੇ ਭਾਈ ਉਹਨਾਂ ਦੀ ਫੈਕਟਰੀ ਦੋਲਚੇ ਮੀਓ ਦੇ ਵਿੱਚ, ਤੇ ਆਪਣੇ ਕੰਮ ਦੇ ਸਿਲਸਿਲੇ ਵਿੱਚ ਆਪਾਂ ਆਏ ਸੀਗੇ ਉਰੇ। ਆਹ ਦੇਖੋ ਇਹਦਾ ਸਮਾਨ ਕੈਟਰਿੰਗ ਦਾ ਪਿਆ ਹੈ। ਸਭ ਤੋਂ ਪਹਿਲਾਂ ਮੁੰਡੇ ਮਿਲੇ ਤੇ ਮੁੰਡੇ ਨੂੰ, ਇਹ ਬਾਈ ਆਪਣਾ ਹਰਿਆਣੇ ਕੇ, ਤੇ ਸਮਾਨ ਸੀ ਕੈਟਰਿੰਗ ਦਾ, ਤੇ ਅੱਜ ਆਪਣੇ ਬਰਥਡੇ ਪਾਰਟੀ ਆ, ਉਹਦੇ ਵਾਸਤੇ ਆਪਾਂ ਸਮਾਨ ਲੈਣ ਵਾਸਤੇ ਆਏ ਹਾਂ ਉਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਦੇਖੋ ਇੱਧਰ ਇਹ ਹੈਗੀਆਂ ਪਨੀਨੀਆਂ ਤੇ ਤਰਮਜ਼ੀਨੀਆਂ, ਤੇ ਇੱਧਰ ਪਿਸੀਤੇ ਬਿਆਂਕੇ, ਪਿਸੀਤੇ ਰੋਸੇ, ਤੇ ਆਹ ਹੈਗਾ ਮਿੱਤਰੋ ਕੇਕ ਤੋਰਤਾ।
ਤੋਰਤਾ। ਇਹ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆਪਾਂ।
ਇਹ ਇੰਨਾ ਸੋਹਣਾ ਭਾਈ ਉਹਨੇ ਕੇਕ ਬਣਾਉਣਾ, ਤੋਰਤਾ ਬਣਾਉਂਦੇ ਹੋ। ਜੇ ਮਿੱਤਰੋ ਤੁਸੀਂ ਵੀ ਆਪਣੇ ਵਲੌਗ ਨੂੰ ਰੋਮ ਸ਼ਹਿਰ ਤੋਂ ਦੇਖਦੇ ਹੋ ਤੇ ਕਦੇ ਬਰਥਡੇ ਪਾਰਟੀ ਫੰਕਸ਼ਨ ਘਰੇ ਕਰਨ ਦਾ ਤੁਹਾਡਾ ਸਬੱਬ ਬਣੇ ਤਾਂ ਆਪਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਇੰਸਟਾਗ੍ਰਾਮ ਉੱਤੇ ਆਪਣਾ ਪੇਜ ਹੈ ਨਾਗਰਾ vlogs ਇਟਲੀ ਦਾ ਉਹਦਾ, ਤੇ ਉੱਥੇ ਜਾ ਕੇ ਤੁਸੀਂ ਡੀਐਮ ਕਰੋ ਤੇ ਤੁਹਾਡੇ ਘਰੇ ਆਪਾਂ ਮੰਨ ਲਓ ਕੋਈ ਵੀ ਸਮਾਨ ਤੁਸੀਂ ਮੰਗਾਉਣਾ ਹੈ, ਜੇ ਪੀਜ਼ੇ ਮੰਗਾਉਣੇ ਆ ਜਾਂ ਫਿਰ ਕੇਕ ਜਾਂ ਫਿਰ ਮੰਨ ਲਓ ਕੋਈ ਵੀ ਸਮਾਨ ਹੋਵੇ ਤੇ ਆਪਾਂ ਤੁਹਾਡੀ ਪਹੁੰਚਾ ਸਕਦੇ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਤੇ ਜੇ ਤੁਸੀਂ ਆਪਣੀ ਸ਼ਾਪ ਤੇ ਆ ਕੇ, ਦੁਕਾਨ ਤੇ ਆ ਕੇ ਤੁਸੀਂ ਬਰਥਡੇ ਪਾਰਟੀ ਕਰਨੀ ਹੈ ਤਾਂ ਸਾਨੂੰ ਹਫ਼ਤਾ ਤੱਕ ਪਹਿਲਾਂ ਦੱਸ ਕੇ ਤੇ ਤੁਸੀਂ ਉੱਥੇ ਵੀ ਆਪਣੀ ਬਰਥਡੇ ਪਾਰਟੀ ਬੁੱਕ ਕਰਵਾ ਸਕਦੇ ਹੋ, ਤੇ ਤੁਹਾਡੀ ਸੇਵਾ ਦੇ ਵਿੱਚ ਤੁਹਾਡਾ ਭਰਾ ਹਮੇਸ਼ਾ ਹਾਜ਼ਰ ਹੈ ਮਿੱਤਰੋ।
ਚੰਗਾ ਜੀ, thank you very very much, ਤੁਹਾਡਾ ਬਹੁਤ ਧੰਨਵਾਦ।
ਓਕੇ ਭਾਜੀ, ਕੱਲ ਮਿਲਦੇ ਆ, ਕੱਲ ਕੰਪਲਿਆਨੋ ਆ, ਕੱਲ ਨੂੰ ਮਿਲਦੇ ਆ, ਮਿਲਦੇ ਆ ਕੱਲ ਨੂੰ ਬਾਕੀ।
ਤੁਸੀਂ ਇਦਾਂ ਹੀ ਕੱਲ ਮਿਲਦੇ ਹਾਂ ਜਲਦੀ। ਹਾਂ, ਤੇਰੇ ਕੋਲ ਬਰਥਡੇ ਆ, ਸਾਡੇ ਕੋਲ ਐਡਵਾਂਸ ਜ਼ਰੂਰੀ ਫਿਰ ਮੁਬਾਰਕਾਂ ਬਹੁਤ ਬਹੁਤ। ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਲੰਮੀ ਉਮਰਾਂ ਬਖਸ਼ੇ, ਤਰੱਕੀਆਂ ਕਰੇ ਵੱਧ ਤੋਂ ਵੱਧ, ਸਾਡੀਆਂ ਦੁਆਵਾਂ ਤੇਰੇ ਨਾਲ ਨੇ।
Thank you ਭਾਈ। ਓਕੇ ਜੀ ਭਾਈ।
ਲਓ ਜੀ, ਇੱਧਰ ਮਿਲੋ ਸੋਨੀ ਭਾ ਨੂੰ। ਸੋਨੀ ਭਾ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ ਭਾਈ, ਸਤਿ ਸ਼੍ਰੀ ਅਕਾਲ ਜੀ ਭਾਈ, ਕਿੱਦਾਂ ਹਾਲ ਜੀ?
ਚੜ੍ਹਦੀ ਕਲਾ, ਠੀਕ ਠਾਕ ਹੋ?
ਵਧੀਆ ਭਾਈ, ਤੁਸੀਂ ਸੁਣਾਓ?
ਸਿਹਤਾਂ ਕਾਇਮ ਨੇ ਪੂਰੀਆਂ?
ਐਨ ਚੜ੍ਹਦੀ ਕਲਾ ਮਹਾਰਾਜ, ਤੁਸੀਂ ਦੱਸੋ?
ਚੜ੍ਹਦੀ ਕਲਾ, ਚੱਲੀ ਜਾਂਦਾ ਕੰਮ ਕਰ ਵਧੀਆ?
ਹੋਰ ਜੀ ਹੋਰ।
ਠੀਕ ਹੋ ਗਿਆ।
ਲੱਭੇ ਹੋਣੇ।
ਇੱਧਰ ਮਿਲੋ ਜੀ ਹੈਰੀ ਭਾ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਇਹ ਆਪਣੇ ਮਨਜੀਤ ਭਾ ਦੇ ਰਿਸ਼ਤੇਦਾਰ ਨੇ, ਭਾਬੀ ਉਹਨਾਂ ਦੇ ਬ੍ਰਦਰ।
ਹਾਂਜੀ, ਹੋਰ ਸਭ ਸਭ ਬਸ ਬਸ, ਤੁਸੀਂ ਸੁਣਾਓ, ਤੁਸੀਂ ਵਧੀਆ ਠੀਕ ਠਾਕ?
ਹੋਰ ਸਭ ਚੜ੍ਹਦੀ ਕਲਾ ਵੀਰੇ, ਕੰਮ ਕਾਰ ਚੱਲੀ ਜਾਂਦਾ ਵਧੀਆ? ਐ ਕਿਰਪਾ ਮਾਲਕ ਦੀ। ਹਾਂਜੀ, ਕੀ ਬਣਾਈ ਆ, ਕੀ ਬਣਾ ਰਹੇ ਹੋ?
ਚਲੋ। ਆਹ ਟੋਸਟਰ ਦੀ ਨੇ।
ਕਰੋਸਟਾਤੇ ਹੈ ਨਾ?
ਹਾਂ, ਛੋਟੇ ਛੋਟੇ ਜਿਹੜੇ ਹੁੰਦੇ ਆ।
ਹਾਂਜੀ ਹਾਂ। ਕਿੱਦਾਂ ਦਿਖਾਈ ਇੱਕ ਬਣਾ ਕੇ ਤਿਆਰ ਕਰਕੇ ਕਿੱਦਾਂ ਕਰਦੇ ਹੁੰਦੇ ਹੋ?
ਜੀ, ਆਹ ਆਹ ਦੇਖੋ।
ਐਦਾਂ, ਓਕੇ। ਮਤਲਬ ਇਦਾਂ ਨੂੰ ਫਿੱਟ ਕਰੀ ਜਾਣਾ ਤੇ ਫਿਰ
ਹਾਂ, ਫਿਰ ਇਹਦੇ 'ਚ ਫਿਰ ਮਾਰਮਲਾਤਾ ਪਾਈਦਾ ਸੀ।
ਸ਼ਹਿਦ ਪਾਉਣਾ ਨਾ, ਸ਼ਹਿਦ ਹੋ ਗਿਆ, ਕਰੀਮ ਹੋ ਗਈ, ਜੈਮ ਜੈਮ, ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ,
ਨਹੀਂ ਸਰ, ਨਹੀਂ, ਜੈਮ ਜੈਮ ਜਿਹਨੂੰ ਕਿ- ਹਾਂ, ਜਿਹਨੂੰ ਆਪਾਂ ਇੰਡੀਆ ਜੈਮ ਕਹਿ ਦਈਦਾ, ਉਹ ਪਾ ਕੇ ਫਿਰ ਇਹਨੂੰ ਪਕਾਈਦਾ ਫੋਰਨੋ 'ਚ, ਫਿਰ ਮਤਲਬ ਫਿਰ ਬਾਰਾਂ 'ਚ ਫਿਰ ਸਪਲਾਈ ਕਰੀਦਾ ਹੈ।
ਠੀਕ ਹੋ ਗਿਆ, ਠੀਕ ਹੋ ਗਿਆ, ਠੀਕ ਹੈ।
ਹੂੰ।
ਯਾਨੀ ਕਿ ਇਹ ਆਪਣੇ ਛੋਟੇ ਕਰੋਸਤਾਤੇ ਹੋ ਗਏ ਤੇ ਇਹ ਵਾਲੇ ਵੱਡੇ ਕਰੋਸਤਾਤੇ ਇੱਧਰ ਹੈ, ਇਹ ਵੱਡੇ ਆ।
ਹਾਂ, ਇਹ ਵੱਡੇ ਆ, ਹਾਂਜੀ, ਹਾਂ ਹਾਂਜੀ, ਇਸ ਤੋਂ ਵੀ ਵੱਡੇ ਹੁੰਦੇ ਆ, ਉਹ ਜਿਹੜਾ ਆਰਡਰ ਦੇ ਆ, ਜਿੱਦਾਂ ਉਹ ਦੋ ਦੋ ਕਿਲੋ ਦੇ ਹੁੰਦੇ ਆ।
ਠੀਕ ਹੋ ਗਿਆ।
ਉਹ ਇੱਕ ਆਹ ਸਾਈਜ਼ ਹੈ, ਇੱਕ ਆਹ ਸਾਈਜ਼ ਹੈ, ਇੱਕ ਆਹ ਸਾਈਜ਼ ਹੈ, ਚਾਰ ਸਾਈਜ਼ ਹੁੰਦੇ।
ਕਿੰਨੇ ਸਾਈਜ਼ ਦੇ ਬਣਾਉਣ ਵਾਲੇ? ਇੱਕ ਆਹ ਸਾਈਜ਼ ਹੋ ਗਿਆ ਤੇ ਚਾਰ ਸਾਈਜ਼ ਹੋ ਗਏ।
ਹਾਂਜੀ ਹਾਂਜੀ, Okay.
ਠੀਕ ਹੋ ਗਿਆ। Okay, thank you bro. ਤੁਸੀਂ ਕੀ ਬਣਾਈ ਇੱਧਰ ਮਹਾਰਾਜ?
ਇਹ ਚਬਾਤੇ ਆ ਭਾਜੀ, ਮਿ- ਮਿੱਠੀਆਂ ਰੋਟੀਆਂ ਕਹਿ ਲਓ।
ਇਹ ਸਾਰੀ ਖੰਡ ਹੈ, ਚੀਨੀ ਹੈ।
ਇਹ ਖੰਡ ਆ, ਵਿੱਚ ਥੋੜਾ ਜਿਹਾ ਆਟਾ ਹੁੰਦਾ ਵੀ ਚਿਪਕੇ ਨਾ।
ਠੀਕ ਹੈ।
ਉਸ ਤੋਂ ਬਾਅਦ ਇਹਨੂੰ ਵੇਲ ਕੇ ਇਹਦੇ ਚ ਜੈਮ, ਜਿੱਦਾਂ ਭਾਜੀ ਨੇ ਤੁਹਾਨੂੰ ਦੱਸਿਆ ਦੂਜੇ,
ਬਾਈ ਤਾਂ ਬੇਲ ਲੈਂਗੇ, ਬੇਲ ਲੈਣੇ ਨੂੰ।
ਵੇਲ ਕੇ ਸਾਈਜ਼ ਬਰਾਬਰ ਕਰਕੇ ਆਪਣਾ।
ਠੀਕ ਹੋ ਗਿਆ।
ਇੱਥੋਂ ਇਹ ਵੱਡੀਆਂ ਛੋਟੀਆਂ ਸਾਰੀਆਂ,
ਛੋਟੀਆਂ, ਠੀਕ ਹੈ। ਜਿਹੜੀ ਮਿਹਨਤ ਹਰੇਕ ਕੰਮ ਤੇ, ਚਾਹੇ ਕੰਮ ਕੋਈ ਵੀ ਹੋਵੇ ਜਾਏ ਨਾ।
ਕੋਈ ਵੀ ਕੰਮ।
ਚਲੋ ਠੀਕ ਹੈ ਜੀ ਫਿਰ, ਹੈਪੀ ਬਰਥਡੇ ਸਾਡੇ ਵੱਲੋਂ, ਮੁਬਾਰਕਾਂ ਤੈਨੂੰ ਫਿਰ ਇੱਕ ਵਾਰੀ ਫਿਰ ਤੇਰੇ ਬਰਥਡੇ ਦੀਆਂ।
ਓਕੇ ਭਾਜੀ, ਮਿਲਦੇ। Thank you ਜੀ, thank you. ਫੇਰ ਮਿਲਦੇ ਕੱਲ ਨੂੰ ਮਿਲਦੇ ਹਾਂ।
Okay sir, thank you. Okay Paul Sahib.
Okay ਬਾਈ।
ਇਹ ਵਾਲੇ ਮਿੱਤਰ ਹੈਗੇ ਆ ਬਿਨੇ, ਜਿਹੜੇ ਅੱਜ ਕੱਲ੍ਹ ਬਿਨੇ ਦੀ ਸਨ ਜੁਸੈਪੇ ਅੱਜ ਕੱਲ੍ਹ ਫੇਸਤਾ ਚੱਲਦਾ ਇਟਲੀ ਵਿੱਚ ਤੇ ਉੱਥੇ ਬਹੁਤ ਜ਼ਿਆਦਾ ਭਰਪੂਰ ਮਾਤਰਾ ਵਿੱਚ ਬਣਦੇ ਨੇ। ਤੇ ਇੱਥੇ ਇਹਨੂੰ ਬਣਾ ਕੇ ਇਦਾਂ, ਤੇ ਇੱਧਰ ਹੈਗਾ ਤੇਲ, ਇਹ ਤੇਲ ਦੇ ਵਿੱਚ ਦੇਖੋ ਫਰਾਈ ਕਰ ਰੱਖੇ ਹੋਏ ਤਾਂ ਇਹ ਸਾਰੇ ਫਰਾਈ ਕਰਕੇ। ਭਾਈ ਇਹਨਾਂ ਵਿੱਚ ਕੀ ਪਾਉਂਦੇ? ਕਰੀਮ ਪਾਉਂਦੇ? ਆਪਣਾ ਦਵਿੰਦਰ ਭਾਈ ਮਿਲੋ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ।
ਭਾਜੀ ਬਹੁਤ ਬਿਜ਼ੀ ਹੈ, ਜਦੋਂ ਮਨਜੀਤ ਭਾਜੀ ਨਹੀਂ ਹੁੰਦੇ ਤਾਂ ਸਾਰੀ ਸਾਰੀ ਜਵਾਬਦਾਰੀ ਭਾਈ ਉਹਨਾਂ ਦੇ ਮੋਢਿਆਂ ਤੇ ਹੁੰਦੀ ਆ, ਇਸ ਕਰਕੇ ਅੱਜ ਥੋੜ੍ਹਾ ਜਿਹਾ ਬਿਜ਼ੀ ਆ।
ਮੋਢੇ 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 ਥ- ਥੱਲੇ ਨੂੰ ਹੋ ਗਿਆ।
ਨਹੀਂ, ਕੰਮ ਨਾਲ ਸਾਡੇ ਹੁਣ ਵਧੀਆ ਗੱਲ ਆ ਯਾਰ। ਮੈਂ ਅਕਸਰ ਕਹਿੰਦਾ ਹੁੰਦਾ ਵੀ ਸਾਡਾ ਦਵਿੰਦਰ ਭਾ ਗੱਡਾ ਹੈ ਕੰਮ ਵਾਸਤੇ। ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ, thank you very much ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਜੀ ਮਹਾਰਾਜ, ਮੈਂ ਓਕੇ ਜੀ।
ਓਕੇ ਜੀ।
ਫਾਈਨਲੀ ਘਰੇ ਪਹੁੰਚ ਗਏ ਮਿੱਤਰੋ ਆਪਾਂ। ਟਾਈਮ ਕਿੰਨਾ ਹੋ ਗਿਆ? ਟਾਈਮ ਦੇਖੋ, ਦੋ ਵੱਜ ਗਏ ਪੰਜ ਮਿੰਟ ਹੋ ਗਏ ਨੇ। ਉਹ ਬੱਲੇ, ਹਾਂਜੀ ਦਰਬਾਨ ਸਾਹਿਬ, ਦਰਬਾਨ ਸਾਹਿਬ, ਗੇਟ ਖੁੱਲਦੀ ਸਾਰ ਤੁਸੀਂ ਗੇਟ ਤੇ ਪਹੁੰਚ ਜਾਂਦੇ ਹੋ ਚਿੜੀ ਜੀ। ਉਹ welcome ਕਰਨ ਵਾਸਤੇ, welcome ਕਰਨ ਵਾਸਤੇ। ਹਾਂਜੀ, ਪਹੁੰਚ ਗਏ ਹਾਂ। ਸਮਾਨ ਥੋੜ੍ਹਾ ਟਾਈਮ ਲੱਗਿਆ ਸੀਗਾ ਤਾਂ ਵੇਟ ਕਰਨ ਲੱਗਿਆ ਮਾੜੀ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਰੋਟੀ ਛਕ ਲਈ ਫਿਰ ਤਾਂ ਪਾਣੀ?
ਮੈਂ ਛਕ ਲਈ, ਹਾਂਜੀ।
ਲੈ ਮੈਨੂੰ ਛਕਾਓ, ਭੁੱਖ ਬਹੁਤ ਲੱਗੀ ਵੀ ਆ।
ਠੀਕ ਹੈ ਜੀ।
ਪੇਟ ਮੇ ਚੂਹੇ ਕਤਰ ਕਤਰ ਕਰ ਰਹੇ ਹਨ।
ਹਾਂਜੀ, ਠੀਕ ਹੈ ਜੀ, ਬਸ।
ਤੁਸੀਂ ਖਾ ਲਿਆ ਪੁੱਤ ਕੁਛ? ਤੁਸੀਂ ਖਾ ਲਿਆ ਕੁਛ? ਸਾਡੀ ਪੈਂਥਰੀ ਕੁਛ ਖਾ ਲਿਆ ਬਈ? ਹੂੰ, ਜਿਹੜੀ ਨਵੀਂ ਲਿਆਂਦੀ ਖੁਰਾਕ ਤੇਰੇ ਵਾਸਤੇ ਕੱਲ, ਛਕ ਲਈ? ਛਕ ਲਈ? ਛਕ ਲਈ?
ਲਓ ਜੀ ਰੋਟੀ ਤੁਹਾਡੀ।
ਲਓ ਵੀ ਮਿੱਤਰੋ, ਉਹ ਤੇਰਾ ਭਲਾ, ਸ਼ੁਕਰ ਹੈ ਦਾਤਿਆ ਤੇਰਾ। ਦੇਖੋ ਮਿੱਤਰੋ, ਅੱਜ ਬਣੀ ਆਪਣੇ ਮਟਰ ਪਨੀਰ ਤੇ ਨਾਲ ਦਹੀਂ, ਨਾਲ ਕਹਿੰਦਾ ਪਿਆਜ਼ ਤੇ ਨਾਲ ਹਰੀ ਮਿਰਚ, ਦੋ ਰੋਟੀਆਂ। ਸਿਮਰ, Thank you very much ਯਾਰ, ਸਹੀ ਗੱਲ ਹੈ।
ਹਾਂਜੀ। ਨਾ ਜੀ, thank you ਦੀ ਕਿਹੜੀ ਗੱਲ ਹੈ।
ਸ਼ੁ- ਸ਼ੁਕਰ ਹੈ ਸਭ ਤੋਂ ਪਹਿਲਾਂ ਰੱਬ ਦਾ, ਅਕਾਲ ਪੁਰਖ ਸੱਚੇ ਪਾਤਸ਼ਾਹ ਦਾ, ਠੀਕ ਨੀ?
ਹਾਂਜੀ ਹਾਂਜੀ, ਉਸ ਵਾਹਿਗੁਰੂ ਦਾ ਹੁੰਦਾ ਹੈ। ਬੰ ਇਨਸਾਨ ਕੋਈ ਨਹੀਂ ਕਿਸੇ ਨੂੰ ਰੋਟੀ ਦਿੰਦਾ, ਉਹ ਵਾਹਿਗੁਰੂ ਸਭ ਨੂੰ ਦਿੰਦਾ ਜੀ।
ਸਹੀ ਗੱਲ ਹੈ। ਲੰਗਰ ਮਿੱਤਰੋ ਘਰੇ ਵੀ ਬਾਬੇ ਨਾਨਕ ਦਾ ਹੀ ਆ ਤੇ ਗੁਰੂ ਕੇ ਬਾਬੇ ਨਾਨਕ ਦਾ ਹੀ ਆ, ਠੀਕ ਨੀ?
ਹਾਂਜੀ ਹਾਂਜੀ ਹਾਂ।
ਤੇਰਾ ਦਿੱਤਾ ਖਾਵਣਾ ਬਸ ਉਹਦੇ ਦਾ ਖਾਂਦੇ ਮਿੱਤਰੋ ਆਪਾਂ, ਪਰ ਨਜ਼ਾਰਾ ਆ ਗਿਆ, ਸੱਚੀ ਗੱਲ ਹੈ ਯਾਰ। ਉਹ ਵਾਹਿਗੁਰੂ, ਸ਼ੁਕਰ ਹੈ ਮਾਲਕਾ ਤੇਰਾ।
ਤੇ ਰੋਟੀ ਮਿਲੀ ਨੀ ਅੱਜ?
ਹਾਂਜੀ ਪੈਂਥਰੀ, ਹਾਂਜੀ। ਲੈ ਦੇਖੀ, ਹਾਂ ਉਧਰ ਮੂੰਹ ਕਰਨ ਦਾ ਜਿਹਦੇ ਨਾ ਅੱਜ ਨਾਰਾਜ਼ ਲੱਗਦਾ ਮੈਨੂੰ ਇਹ ਨਾ।
ਦਿਲ ਹੁਣ। ਹਾਂਜੀ। ਨਹੀਂ ਜੀ, ਨਾਰਾਜ਼ ਤਾਂ ਨਹੀਂ ਹੈਗਾ।
ਹੂੰ ਹੈ ਪੈਂਥਰੀ, ਤੁਸੀਂ ਨਾਰਾਜ਼ ਹੋ ਤੁਸੀਂ? ਦੇਖੀ, ਮੇਰਾ ਤਾਂ ਸਵੇਰ ਦੀ ਲੱਗਦਾ ਜੀ, ਪਤਾ ਨਹੀਂ ਕਹਤੇ ਮੇਰੇ ਨਾਲ ਤਾਂ ਸਵੇਰ ਦੀ ਲੱਗਦਾ ਜੀ।
ਅੱਜ ਤਾਂ ਹੋਲੀ ਖੇਡਦਾ ਫਿਰਦਾ ਸੀ ਦਾ।
ਅੱਜ ਮੇਰੇ ਨਾਲ ਸਵੇਰ ਦੀ ਇਹਦੀ ਨਾ ਬਣਦੀ ਲੱਗਦੀ ਨਹੀਂ ਮੈਨੂੰ, ਚੱਕਰ ਕੀ ਬਣ ਗਿਆ ਹੈ ਪੈਂਥਰੀ ਪੁੱਤ? ਕੀ ਹੋ ਗਿਆ ਤੈਨੂੰ? ਮੈਂ ਤੈਨੂੰ ਕੁਝ ਵੀ ਨਹੀਂ ਕਿਹਾ, ਮੈਂ ਤਾਂ ਕਿੰਨਾ ਪਿਆਰ ਕਰਦਾ ਤੈਨੂੰ। ਹੂੰ ਲੈ ਵਾਈ, ਓ ਮਾਈ ਗॉड, ਅਰੇ ਹਾਏ ਹਾਏ ਹਾਏ,
ਕਦੇ ਦੇਖ ਮੇਰਾ ਹੱਥ ਵੀ ਫੜੂਗਾ ਲੇਕਿਨ ਤਾਂ ਮੇਰਾ ਹੱਥ ਹੀ ਫੜ ਲੈਂਦਾ, ਉਹ ਤੁਹਾਡੇ ਹੱਥ ਤੇ ਹੀ ਲੱਗਦਾ।
ਇਹ ਹੱਥ ਨਹੀਂ ਬੜੇ ਨੂੰ ਆਰਾਮ ਹੁੰਦਾ ਨਾ, ਇੱਥੇ ਕਿਤੇ ਵੱਢ ਹੋਣਾ ਹੈ। ये मजदूर का हाथ है पैंथर, आटे को गोल करके उसका पिज्जा बना देता है। ਚਲੋ ਪੁੱਛ ਗੁਰਸ਼ਾਨ ਵੀ ਲਾਫਰ ਕਿੱਥੇ ਗਏ? ਆ ਗਿਆ?
ਹਾਂਜੀ, ਕਹਿੰਦਾ ਸੀ ਮੈਂ ਲਾਸਟ ਕਰਤਾ ਆ ਗਿਆ।
ਪੌਣੇ ਤਿੰਨ ਹੋ ਗਏ ਆ, ਢਾਈ ਛੁੱਟੀ ਦੋ ਵਜੇ ਹੋ ਗਈ ਜਦੋਂ ਹਨਾ।
ਹਾਂਜੀ। ਹਾਂਜੀ, ਹੁਣ ਫਿਰ ਦੁਬਾਰਾ ਲਾ ਕੇ ਦੇਖ ਲੈਂਦੇ।
ਲਾ ਫਾਰਮੂਲਾ ਬਣ ਕੇ ਨਹੀਂ ਫਿਰ ਜਾ ਕੇ ਲਿਆਵਾਂ ਹਲਕੇ ਉਹਨੂੰ।
ਅੱਛਾ, ਤੇਰਾਂ ਮਿੰਟ ਦੱਸਦੀ ਆ ਜੀ ਬਸ।
ਹੈਲੋ।
ਹੈਲੋ, ਹਾਂਜੀ ਬੇਟੇ, ਹਾਂਜੀ ਹਾਂਜੀ।
ਮੈਂ ਕਿਹਾ ਤੇਰਾਂ ਮਿੰਟ ਦੱਸਦੀ ਬਸ।
ਆ, ਪਾਪਾ ਲੈਣ ਆ ਜਾਣ ਪੁੱਤ ਫਿਰ।
ਹਾਂ, ਭੇਜ ਦੋ।
ਹੈਂ, ਭੇਜ ਦੀਏ?
ਹੈਲੋ।
ਠੀਕ ਹੈ ਪੁੱਤ, ਫਿਰ ਪਾਪਾ।
ਮੈਂ ਕਿਹਾ ਮੈਂ ਕਿਹਾ ਓਕੇ ਓਕੇ।
ਮੈਂ ਕਿਹਾ ਪਾਪਾ ਆ ਜਾਣ ਤੇਰੇ?
ਹਾਂਜੀ ਹਾਂਜੀ।
ਮੈਂ ਕਹਿੰਦਾ ਭੱਜ ਗਿਆ ਯਾਰ, ਜਵਾਨ ਮੁੰਡਾ ਤੂੰ।
ਮੀਂਹ ਪੈਂਦਾ ਥੋੜਾ ਥੋੜਾ।
ਜਦ ਤੇਰੇ ਵਰਗੇ ਹੁੰਦੇ ਦੌੜੇ ਭੱਜੇ ਫਿਰੀ ਜਾਂਦੇ ਸੀ।
ਉਹ ਤਾਂ ਤੈਨੂੰ ਤਾਂ ਕੋਈ ਫਿਰਦੇ ਆ।
ਚੱਲ ਕੋਈ ਨਾ, ਆ ਗਿਆ ਮੈਂ ਆਇਆ, ਠੀਕ ਹੈ, Okay okay,
ਓਕੇ।
ਠੀਕ ਹੈ ਪੁੱਤ, ਓਕੇ।
ਚਲ ਆ ਜਾ, ਠੀਕ ਹੈ। ਬਾਰਿਸ਼ ਮਿੱਤਰੋ ਸੱਚੀ ਹੋਣ ਲੱਗ ਗਈ, ਨਿੱਕੀ ਨਿੱਕੀ ਕਣੀ ਦਾ ਲੱਗ ਗਿਆ ਮੀਂਹ ਵਰਸੈਣ। ਉਹ ਖੜਾ ਹੈ ਗੁਰਸ਼ਾਨ ਸਿੰਘ ਆਪਣਾ, ਆ ਕੇ ਤੇ ਫਰਮਾਤੇ ਰੁਕ ਜਾਂਦੇ ਪੁੱਤਰੀ ਪਾਪਾ ਦੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਪੁੱਤਰੀ?
ਬਸ ਵਧੀਆ, ਹੁਣ ਤਾਂ ਆਖਰੀ ਦਿਨ।
ਹੈ
ਹੁਣ ਤਾਂ ਵਧੀਆ ਹੀ ਆਖਰੀ ਦਿਨ ਛੁੱਟੀਆਂ ਦੋ।
ਛੁੱਟੀ ਹੈ? ਦੋ ਛੁੱਟੀਆਂ ਸ਼ਨੀਵਾਰ ਐਤਵਾਰ ਦੀ।
ਹੋਰ।
ਸਤਿ ਸ਼੍ਰੀ ਅਕਾਲ ਸਾਰਿਆਂ ਤੋਂ ਪਹਿਲਾਂ ਆ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਵੈਰੀ ਗੁੱਡ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬੁਲਾਈ ਹੁੰਦੀ ਹੈ ਹਮੇਸ਼ਾ, ਠੀਕ ਹੈ ਪੁੱਤ?
ਹਾਂਜੀ।
ਹਾਂਜੀ, ਵੱਡਿਆਂ ਨੂੰ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਪਿਆਰ ਹਮੇਸ਼ਾ ਦੇਣਾ, ਠੀਕ ਹੈ ਪੁੱਤ?
ਓਕੇ।
ਵੈਰੀ ਗੁੱਡ। ਪਾਪਾ ਦਾ ਪੁੱਤ ਬਹੁਤ ਸ਼ੌਕ ਹੈ ਇਹਦਾ, ਹਨਾ?
ਹਾਂਜੀ।
ਥੱਕ ਗਿਆ
ਥੋੜਾ ਥੋੜਾ ਥੋੜਾ।
ਹੈ? ਹੈ ਗੁਰਸ਼ਾਨ ਵੀ, ਤੈਨੂੰ ਪਤਾ ਪੁੱਤ ਅੱਜ ਕੀ ਤਿਉਹਾਰ ਹੈ ਕੀ ਅੱਜ?
ਹਾਂਜੀ। ਹੋਲੀ।
ਅੱਜ ਹੋਲੀ।
ਯੈਸ।
ਤੈਂ ਕਿੱਥੋਂ ਦੇਖੀ ਹੋਲੀ ਅੱਜ?
ਮੈਨੂੰ ਪਤਾ ਹੀ YouTube ਤੋਂ ਪਤਾ ਲੱਗ ਗਿਆ।
ਨੈਟ ਤੋਂ ਨਾ ਵੀਡੀਓ ਬਹੁਤ ਚੱਲੇ ਮਿੱਤਰੋ, ਜਾਨਾ ਮੈਂ ਵੀਡੀਓ ਦੇਖਦਾ ਨੈਟ ਦੇ ਉੱਤੇ ਕੱਢ ਕੇ, ਆਪਣੀ ਇੰਸਟਾਗ੍ਰਾਮ ਰੀਲਾਂ ਪਾਈਆਂ, ਟਿਕਟੋਕ ਦੇ ਉੱਤੇ, ਫੇਸਬੁੱਕ ਉੱਤੇ ਭਰਿਆ ਹੋਇਆ, ਮੁੰਡੇ ਖੇਡਦੇ ਆ। ਮਤਲਬ ਵੀ ਅਸੀਂ ਤਾਂ ਸਾਡੀ ਤਾਂ ਉਮਰ ਵੱਡੀ ਹੋ ਗਈ, ਵੈਸੇ ਤਾਂ ਵੱਡੀ ਉਮਰ ਦੇ ਵੀ ਖੇਡਦੇ ਆ, ਪਰ ਜਿਹੜੇ ਬੱਚੇ ਖੇਡਦੇ ਆ ਨਾ, ਜਿਵੇਂ ਮੇਰੇ ਚੀਜ਼ਾਂ ਆਪਣੇ ਬਚਪਨ ਦੀ ਯਾਦ ਆਉਣੀ ਹੈ ਵੀ ਅਸੀਂ ਛੋਟੇ ਹੁੰਦੇ ਇੱਦਾਂ ਖੇਡਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਤੇ ਇੱਥੇ ਮੈਂ ਇੱਕ ਹੋਰ ਗੱਲ ਦੱਸਾਂ ਕੀ ਕਰਦਾ, ਐਡ ਕਰਦਾ ਮੈਂ, ਜਿੱਦਾਂ ਜਿੰਨੇ ਵੀ ਮਤਲਬ ਚਾਹੇ ਗੁਰਸ਼ਾਨ ਹੋਵੇ, ਜਿੰਨੇ ਵੀ ਆਪਣੇ ਮਤਲਬ ਪੰਜਾਬੀ ਕਿਸੇ ਵੀ ਕੰਟਰੀ ਬੈਠੇ ਆ, ਚਾਹੇ ਇਟਲੀ ਬੈਠੇ ਆ, ਕਿਸੇ ਵੀ ਮੁਲਕ ਦੇ ਵਿੱਚ ਬੈਠੇ ਆ, ਜਿਹੜੇ ਬੱਚੇ ਉਹਨਾਂ ਦੇ ਜਿਵੇਂ ਗੁਰਸ਼ਾਨ ਹੋ ਗਏ ਜਾਂ ਹੋਰ ਬੱਚੇ ਆ, ਪੰਜਾਬੀ ਬੋਲੀ ਭਾਵੇਂ ਸਿੱਖ ਲੈਣ ਜੋ ਮਰਜ਼ੀ ਹੋਣ, ਪਰ ਜਿਹੜੇ ਤਿਉਹਾਰ ਜਿਹੜੇ ਅਸੀਂ ਆਪਣੇ ਛੋਟੇ ਹੁੰਦੇ ਬਚਪਨ 'ਚ ਖੇਡ ਕੇ ਅਸੀਂ ਇੰਜੋਏ ਕੀਤਾ, ਉਹ ਬੱਚਿਆਂ ਨੂੰ ਮਿਸ ਹੋ ਗਿਆ, ਹਨਾ?
ਹਾਂਜੀ। ਹਾਂਜੀ, ਜਿਵੇਂ ਅੱਜ ਹੋਲੀ ਹੁੰਦੀ, ਇਹ ਵੀ ਖੇਡਣੀ ਸੀ ਬੱਚਿਆਂ ਨਾਲ ਹੋਲੀ।
ਹਾਂ, ਜੇ ਬੱਚੇ ਇਹ ਪੰਜਾਬ 'ਚ ਹੁੰਦੇ, ਇਹਨਾਂ ਨੇ ਹੋਲੀ ਖੇਡਣੀ ਸੀਗੀ, ਹਨਾ?
ਹਾਂ-
ਪਰ ਇੱਥੇ ਕਿਸੇ ਆਪਣਾ ਜਿਵੇਂ ਅਮਰੀਕਾ ਹੋ ਗਿਆ, ਹੋਰ ਕੰਟਰੀ, ਵੱਡੇ ਕੰਟਰੀਆਂ ਦੇ ਵਿੱਚ, ਵੱਡੀਆਂ ਕੰਟਰੀਆਂ ਵਿੱਚ ਤਾਂ ਬੱਚੇ ਖੇਡਦੇ ਆ, ਪਰ ਫਿਰ ਵੀ ਜਿਹੜੀ ਆਪਣੀ ਦੇਸ਼ 'ਚ ਆਪਣੇ ਪੰਜਾਬ 'ਚ ਖੇਡਣੀ ਆ ਨਾ, ਉਹ ਚੀਜ਼ ਮਿਸ ਹੋ ਜਾਂਦੀ ਹੈ।
ਹਾਂਜੀ। ਗਲੀਆਂ 'ਚ ਭੱਜੇ ਫਿਰਨਾ ਜਿਹੜੇ ਆਪਣੇ।
ਭੱਜੇ ਫਿਰਨਾ ਇੱਥੇ ਮਤਲਬ ਵੀ ਕੋਈ ਪਾਰਕ 'ਚ ਖੇਡਦੇ ਹੋਣਗੇ, ਹਨਾ, ਪਾਰਕ ਇਕੱਠੀ ਕਰਕੇ ਉੱਥੇ ਖੇਡ ਖੂਡ ਲੈਂਦੇ ਆ, ਪਰ ਜਿਹੜੀ ਮਤਲਬ ਪੰਜਾਬ ਦੇ ਗਲੀਆਂ ਦੇ ਵਿੱਚ, ਆਪਣੇ ਪਿੰਡ ਦੀਆਂ ਗਲੀਆਂ ਖੇਡ ਖੂਡ ਕੇ ਆਂਢ ਗੁਆਂਢ ਦੇ ਵਿੱਚ, ਉਹ ਚੀਜ਼ਾਂ ਮਿਸ ਹੋ ਗਈਆਂ ਬੱਚਿਆਂ ਤੋਂ, ਹਨਾ?
ਹਾਂਜੀ ਹਾਂਜੀ।
ਬੜਾ ਕੁਝ ਮਿਲ ਗਿਆ ਪ੍ਰਦੇਸ਼ਾਂ ਵਿੱਚ ਆ ਕੇ, ਹਨਾ?
ਇੱਕ ਵਾਰੀ ਖੇਲੀ ਆ।
ਇੱਕ
ਇੱਕ ਵਾਰ।
ਇੱਕ ਵਾਰੀ ਖੇਲੀ, ਹਾਂ।
ਹੋਲੀ ਖੇਡੀ ਹੈ ਇਹਨੇ। ਹਾਂਜੀ।
ਬੜਾ ਕੁਝ ਮਿਲ ਗਿਆ ਪ੍ਰਦੇਸ਼ਾਂ ਵਿੱਚ ਆ ਕੇ, ਪਰ ਕਈ ਚੀਜ਼ਾਂ ਮੇਰੇ ਤੋਂ ਰਹਿ ਵੀ ਗਈਆਂ, ਹਨਾ?
ਹਾਂਜੀ। ਬੱਚਿਆਂ ਦੀ ਜਨਰੇਸ਼ਨ, ਇਹ ਜਨਰੇਸ਼ਨ ਨੂੰ ਥੋੜੀਆਂ ਜਿਹੀਆਂ ਰਹਿ ਗਈਆਂ ਚੀਜ਼ਾਂ, ਆਪਾਂ ਚਲੋ ਫਿਰ ਵੀ।
ਰਹਿ ਗਈਆਂ, ਹਾਂ। ਨਹੀਂ ਆਪਾਂ ਤਾਂ ਕਰੀ ਨਹੀਂ, ਮੈਂ ਮਤਲਬ ਕੁਝ ਵੀ ਚਾਹੇ ਮੈਂ ਜਿਹੜੀ ਘਾਟ ਬੱਚਿਆਂ ਨੂੰ ਹੋਣੀ ਆ, ਅਸੀਂ ਵੀ ਫੀਲ ਕਰਦੇ ਹਾਂ ਚੀਜ਼ ਨੂੰ, ਇਹ ਉਹੀ ਮੈਂ ਗੱਲ ਕਰਦਾ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਫੀਲ ਕਰਦੇ ਹਾਂ।
ਬਾਕੀ ਤੁਸੀਂ ਹੁਣ ਕੱਲ ਛੁੱਟੀ ਪੁੱਤ ਨੂੰ ਮੇਰੇ, ਹਨਾ?
ਕੱਲ ਨੂੰ ਛੁੱਟੀ ਆਹਾ।
ਕੱਲ ਛੁੱਟੀ, ਮੌਜਾਂ ਭੰਗੜਾ ਪਾ ਕੇ ਸਟੈਪ ਭੰਗੜੇ।
ਨਹੀਂ ਨਹੀਂ
ਕਿਵੇਂ
ਭੰਗੜਾ ਨਹੀਂ ਪਾਉਣਾ ਨਹੀਂ ਆਉਂਦਾ
ਨਹੀਂ ਨਹੀਂ, ਉਹ ਨਹੀਂ
ਹੈ?
ਜੀ।
ਇਹ ਛੀ ਛੀ ਆਉਂਦਾ
ਆਉਂਦਾ ਨਹੀਂ ਆਉਂਦਾ।
ਆਉਂਦਾ।
ਇਹ ਬੱਲਾ ਕਮਾਈ ਦਾ ਹੈ।
ਬੱਲਾ ਘੁਮਾ ਲਈਦਾ।
ਬੱਲਾ ਘੁਮਾ ਲਈਦਾ।
ਲੈ ਮੜ ਆਪਾਂ ਹੋਲੀ ਮਨਾ ਦੇ ਸ਼ਾਂ ਦੀ ਮੜੀ, ਉਹ ਲੈ ਜਾ ਕੇ ਤਵਾ ਚੱਕ ਲੈ ਮੜੀ, ਆਟੇ ਮੜੀ ਕਾਸਟਿਕ ਲਾ ਦੇ ਤਾ ਮਾੜਾ ਜਿਹਾ ਏਦਾਂ ਲਾ ਦੇ ਤਾ ਹੈ।
ਆਟਾ ਲਿਆਓ, ਆਟੇ ਰੰਗ ਪਾਉ। ਕਾਲ।
ਨਹੀਂ, ਆਪਣੇ ਖੇਡੀ ਜਾਊਗੀ ਜੀ, ਰੂਮ ਵਿੱਚ ਖੇਡੀ ਨਹੀਂ ਜਾਂਦੀ, ਤੁਸੀਂ ਕਹਿੰਦੇ ਸੀ।
ਨਹੀਂ, ਖੇਡਦੇ ਹੋਣਗੇ ਨਾ, ਮੈਂ ਤੇ ਗੱਲ ਮੰਨਦਾ, ਪਰ ਉਹ ਜਿੱਦਾਂ ਆਪਣੇ ਪਿੰਡ 'ਚ ਆਪਣੇ ਸਕੂਲ ਤੋਂ ਭੱਜੇ ਚਲੇ ਗਏ, ਉਹ ਉੱਥੋਂ ਖੇਡੀ ਜਾਂਦੀ ਆ।
ਅੱਛਾ। ਹਾਂਜੀ।
ਇੱਕ ਜਗ੍ਹਾ ਦਾਇਰਾ ਬੇਸਰ ਕੀਤਾ ਜਾਂਦਾ ਹੈ, ਉਹ ਮੈਂ ਗੱਲ ਕਰਦਾ।
ਹਾਂਜੀ ਹਾਂਜੀ। ਹਾਂਜੀ।
ਜਿਹੜੇ ਤਿਉਹਾਰ ਜਿੱਥੇ ਦੇ ਹੈਗੇ ਉੱਥੇ ਦੇ ਹੀ ਆ ਨਾ, ਇਹ ਤਾਂ ਗੱਲ ਹੈ।
ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਇਸ ਕਰਕੇ ਗੁਰਸ਼ਰਨ ਨੂੰ ਹੈਪੀ ਹੋਲੀ।
ਹੈਪੀ ਹੋਲੀ।
ਤੂੰ ਵੀ ਆਪਣੇ ਜਿੰਨੇ ਵੀ ਆਪਣੇ ਵਲੌਗ ਦੇਖਦੇ ਨੇ ਨਾ, ਤੇਰੇ ਹਾਣ ਪ੍ਰਮਾਣ ਦੇ, ਉਹਨਾਂ ਸਾਰਿਆਂ ਨੂੰ ਕਹਿ ਦੇ ਹੋ ਹੈਪੀ ਹੋਲੀ, ਸਾਰਿਆਂ ਨੂੰ ਕਹਿ ਦੇ,
ਹਾਂਜੀ। ਹੈਪੀ ਹੋਲੀ ਮੇਰੇ ਵੱਲੋਂ ਸਾਰਿਆਂ ਨੂੰ।
ਸਾਰੇ ਭੈਣ ਭਰਾਵਾਂ ਨੂੰ ਜਿਹੜੇ ਗੁਰਸ਼ਾਨ ਦੇ ਨਾਲ ਦੇ ਆ, ਨਿੱਕੇ ਮੋਟੇ ਛੋਟੇ ਵੱਡੇ ਹਨਾ।
ਉਹ ਸਮਝ ਗਏ।
ਵੈਰੀ ਗੁੱਡ। ਚਲੋ ਬਈ ਓਕੇ, ਬਣਾ ਕੁੱਟ ਚਾਹ ਦਾ, ਫਿਰ ਚੱਲੇ ਕੰਮ ਤੇ।
ਹਾਂਜੀ। ਹਾਂਜੀ, ਬਣਾਉਣੀ ਹੈ ਜੀ।
ਆਪਾਂ ਨੇ ਮਿੱਤਰੋ ਉਦੋਂ ਨਾ ਆਰਡਰ ਕੀਤਾ ਸੀਗਾ ਆਪਣਾ, ਤੇ ਆਹ ਵਾਲੀ ਆਪਣੀ ਕੁਰਤੈਲੋ ਜਿਹੜੀ ਆਪਾਂ ਕਬਾਬ ਕੱਟਦੇ ਆ ਵੀ ਆਹ ਇਹਨੂੰ ਕਹਿੰਦੇ ਲਾਮਾ ਕਹਿ ਦਿੰਦੇ ਇਹਨੂੰ, ਆਹ ਡਿਸਕ ਨੂੰ ਕਬਾਬ ਕੱਟਣ ਵਾਸਤੇ ਹੁੰਦੀ ਆ। ਅੱਜ ਆਪਾਂ ਨੂੰ ਆਹ ਦੇ ਗਿਆ ਉਹ ਦੰਦਿਆਂ ਵਾਲੀ, ਪਰ ਪਹਿਲਾਂ ਸੀਗੀ ਆਪਣੇ ਪਲੇਨ ਇਦਾਂ ਦੀ, ਤੇ ਹੁਣ ਦੇਖ ਰਹੇ ਇਹ ਚ ਕਹਿੰਦਾ ਇਹ ਜ਼ਿਆਦਾ ਕਹਿੰਦਾ ਸੁਪਰ ਹੈ, ਬਹੁਤ ਵਧੀਆ ਵੱਢੂਗੀ। ਸਿਰਫ ਦੇਖ ਸਹੀ ਆ,
ਹਾਂਜੀ, ਸਹੀ ਹੋ ਜੀ।
ਪਰ ਇਹ ਹੱਥ ਬਚਾ ਕੇ ਮਤਲਬ ਇਹ ਜੇ ਲਾਤ ਹੱਥ ਨੇ ਨੇਰੀ ਲਿਆ ਦੇਣੀ ਹੱਥ ਵਾਲੀ, ਧਿਆਨ ਕਰ, ਠੀਕ ਨੀ?
ਤੁਸੀਂ ਡਰਾਉਣਾ, ਠੀਕ ਹੈ ਜੀ।
ਕਹਿੰਦੀ ਮੈਂ ਡਰਾਉਣ ਕਰਦੀ ਚੇਂਜ ਨਹੀਂ ਫਿਰ ਇਹਨੂੰ ਵੀ ਸਾਂਭ ਕੇ ਰੱਖਾਂਗੇ ਆਪਾਂ, ਠੀਕ ਨੀ?
ਹਾਂਜੀ। ਠੀਕ ਹੈ ਜੀ।
ਜੇ ਨਾ ਸੈੱਟ ਬੈਠੀ ਆ ਫਿਰ ਆਪਾਂ ਇਹਦੇ ਲਾ ਦਾਂਗੇ ਆਪਾਂ।
ਤੁਸੀਂ ਨਾ ਹੱਥ ਚ ਮੜਾ ਲਿਓ ਜੀ।
ਨਹੀਂ ਨਹੀਂ ਹੱਥ ਨਹੀਂ ਵੱਜੀ ਵੀ ਹੱਥ ਨਾਲ ਇਹ ਜੇ ਮਜ਼ਦੂਰ ਕੇ ਹੱਥ ਹੈ ਕਾਤੀਆ।
ਨਹੀਂ ਜੀ, ਫਿਰ ਵੀ ਤਿੱਖੀ ਬਹੁਤ ਆ। ਆ ਦੇਖੋ।
ਧਿਆਨ ਨਾਲ, ਧਿਆਨ ਤੂੰ ਧਿਆਨ ਨਾਲ। ਇਹ ਨਾ ਮੇਰੇ ਤੋਂ ਨਟ ਕੱਸਿਆ ਹੁੰਦਾ ਦੇਖੋ ਤੇ ਡਿਸਕ ਦੇ ਵਿੱਚ ਨਾ, ਇਹ ਸਾਰਾ ਇਸਕਾ ਹੀ ਖੇਲ ਹੈ, ਇਹ ਵਾਲੇ ਨਟ ਕਾ ਖੇਲ ਹੈ ਸਾਰੇ। ਉਹ ਤੇਰਾ ਭਲਾ ਇਹ ਖਿੱਲਣਗੇ ਭਾਂਡੇ। ਲੈ ਵੀ ਹੁਣ ਇਹ ਵੀ ਜ਼ਰੂਰੀ ਹੁੰਦਾ ਵੀ ਦੇਖ ਕੇ ਫਿੱਟ ਕਿੱਦਾਂ ਕਰਨੀ ਆਪਾਂ ਨੇ। ਜਿਹੜਾ ਆਹ ਵਾਲਾ ਨਾ ਇਹਦਾ ਇਹ ਲਿਖਿਆ ਹੋਇਆ ਸਾਈਜ਼ ਪਾਸਾ ਹੁੰਦਾ, ਇਹ ਉੱਤਰ ਪਾਸੇ ਹੁੰਦਾ ਹੈ।
ਹੌਲੀ ਜੀ, ਹੁਣ ਤੁਸੀਂ ਵੀ ਚੰਗਾ।
ਇਹ ਐਸੇ ਇਸਕੋ ਐਸੇ ਕੱਸ ਦਿਆ ਜਾਏਗਾ। ਪਰ ਤੈਨੂੰ ਬਾਰ ਬਾਰ ਕਹਿਣਾ ਮੈਂ ਹੱਥ ਬਚਾ ਕੇ ਆਵਾਂ, ਠੀਕ ਨਹੀਂ?
ਠੀਕ ਹੈ।
ਐ ਹੋ ਸਭ ਸਰ ਜੂਗਾ, ਫਿਰ ਕਬਾਬ ਕੌਣ ਬਣਾਊਗਾ, ਔਖਾ ਹੋ ਜਾਣਾ।
ਹੱਥ ਨਾਲ ਜ਼ਿਆਦਾ ਕਬਾਬ ਦੀ ਹੈ ਜੀ।
ਨਹੀਂ ਨਹੀਂ ਤੈਨੂੰ ਪਤਾ ਹੀ ਹੈ ਇਹ।
ਜਾਂ ਮੈਂ
ਓਕੇ ਦੇਖਿਓ ਮੇਰੇ ਤੋਂ ਚੱਕਰ ਵੀ ਘੁੰਮਦਾ ਫਿਰ, ਉਹ ਤੇਰਾ ਭਲਾ ਹੋਏ, ਇਹਦਾ ਹਵਾ ਵੀ ਮਾਰਦਾ ਦੰਦੇ ਆ ਨਾ, ਮਤਲਬ ਧਿਆਨ ਨਾਲ ਬਚ ਕੇ ਧਿਆਨ ਨਾਲ, ਠੀਕ ਨਹੀਂ?
ਕਾਸ ਚੰਗੀ ਤਰ੍ਹਾਂ ਦਿਓ ਜੀ।
ਮੈਂ ਤਾਂ ਬਾਰ ਬਾਰ ਕਹਿੰਦਾ ਮੈਨੂੰ ਖਤਰਾ ਲੱਗਦਾ ਥੋੜਾ ਜਿਹਾ, ਸਿਮਰ ਡਰੀ ਜਾਂਦੀ ਆ,
ਨਹੀਂ ਜੀ, ਨਹੀਂ ਜੀ, ਮੈਨੂੰ ਛੇ ਸਾਲ ਹੋ ਗਏ ਜੀ ਕਬਾਬ ਬਣਾਉਂਦੇ ਨੇ, ਹੁਣ ਤੱਕ।
ਡਰੀ ਜਾਂਦੀ ਹੈ। ਨਹੀਂ ਨਹੀਂ ਐਡੀ ਗੱਲ ਨਹੀਂ ਹੈਗੀ, ਕੋਈ ਗੱਲ ਹੱਦ ਨੋ ਨੋ ਪ੍ਰੋਬਲਮ। ਆ ਦੇਖ ਇਧਰ ਇਹ ਆ ਇਹ ਵੀ ਲੱਗਿਆ ਸੈਟਿੰਗ ਕਰਨ ਵਾਸਤੇ ਵੀ ਕਿੰਨਾ ਕੁ ਮੋਟਾ ਸਾਈਜ਼ ਰੱਖਣਾ ਕਬਾਬ ਦਾ, ਨਿੱਕੇ ਨਿੱਕੇ ਕਰਨੇ ਨਾ, ਮੋਟੇ ਮੋਟੇ ਕਰਨੇ ਆ। ਇਹਨੂੰ ਕਸੀ ਜਾਣਾ ਤੇ ਐਦਾਂ ਇਹਦਾ ਲਾਮਾ ਸੈੱਟ ਹੋਈ ਜਾਂਦਾ। ਦੇਖੋ ਤੁਸੀਂ
ਆ ਦੇਖੋ।
ਇਹ ਆਹ ਪਰਫੈਕਟ ਸਾਈਜ਼। ਹਮੇਸ਼ਾ ਜਿਹੜਾ ਕਬਾਬ ਹੈ ਇਹ ਸਾਈਜ਼ ਤੋਂ ਕੱਟੀਦਾ ਹੁੰਦਾ ਹੈ। ਇਹਨੇ ਕੀ ਹੈ, ਨਾ ਤਾਂ ਬਹੁਤਾ ਪਤਲਾ ਹੁੰਦਾ ਹੈ ਤੇ ਨਾ ਉਹਦਾ ਬਹੁਤਾ ਜ਼ਿਆਦਾ ਮੋਟਾ ਹੁੰਦਾ ਹੈ। ਜਿੰਨਾ ਕੁ ਮਤਲਬ ਮਸ਼ੀਨ ਪਕਾ ਦਿੰਦੀ ਆ, ਇਹ ਇੰਨਾ ਕੁ ਪੱਕਦਾ ਹੈ। ਵੀ ਜੇ ਆਪਾਂ ਜ਼ਿਆਦਾ ਇਹਨੂੰ ਮੋਟਾ ਕਰ ਦਈਏ ਨਾ, ਫਿਰ ਹੇਠਲੇ ਪਾਸੇ ਕੱਚਾ ਰਹਿ ਜਾਂਦਾ, ਥੋੜਾ ਪੱਕਿਆ ਜਾਂਦਾ। ਇਸ ਕਰਕੇ ਇਹ ਵੀ ਇਹ ਵੀ ਬਹੁਤ ਜ਼ਰੂਰੀ ਹੈ। ਮਤਲਬ ਸਾਰੀਆਂ ਤਕਨੀਕਾਂ ਹੀ ਆ। ਲੈ ਬਈ ਇਹਨੂੰ ਕਾ ਇਹ 'ਚ ਪਾ ਕੇ ਨਾ ਸਾਂਭ ਕੇ ਰੱਖ ਲੈ, ਜੇ ਨਾਲ ਲੋਟ ਆਇਆ ਤੇ ਵਰਤਣੀ, ਠੀਕ ਹੈ।
ਹਾਂਜੀ। ਠੀਕ ਹੈ।
ਜੇ ਚੱਲ ਗਿਆ ਬਾਅਦ ਚ ਇਹਨੂੰ ਸੁੱਟ ਦਾਂਗੇ ਆਪਾਂ, ਠੀਕ ਹੈ।
ਓਕੇ ਜੀ।
ਹੁਣ ਟਾਈਮ ਮਿੱਤਰੋ ਸਾਢੇ ਦਸ ਹੋ ਗਏ ਆ ਤੇ ਆਪਾਂ ਨੇ ਆਪਣਾ ਕੰਮ ਕਾਰ ਸ਼ੌਪ ਦਾ ਸਾਰਾ ਨਿਬੇੜਤਾ ਤੇ ਬਸ ਹੁਣ ਤਿਆਰੀ ਆ ਆਪਣੇ ਘਰ ਨੂੰ ਜਾਣ ਦੀ। ਲਿਸਟ ਸਮਾਨ ਦੀ ਬਣਾਈ ਸਾਰੀ ਉਹ ਕੱਲ੍ਹ ਨੂੰ ਕਿਹੜਾ ਕਿਹੜਾ ਸਮਾਨ ਆਉਣਾ ਸਾਡੇ ਵਾਸਤੇ।
ਹਾਂਜੀ। ਹਾਂਜੀ।
ਮਿੱਤਰੋ ਵੀਕਐਂਡ ਬਹੁਤ ਜ਼ਿਆਦਾ ਪੁਰਤੰਤੇ ਹੁੰਦਾ ਹੈ, ਮਤਲਬ ਵੀ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਿੰਨ ਦਿਨ ਰੈਸਟੋਰੈਂਟ ਦੇ ਵਿੱਚ ਜਿਹੜੀ ਰੈਸਟੋਰੈਂਟ ਲਾਈਨ ਹੁੰਦੀ ਹੈ ਇਹਦੇ ਵਿੱਚ ਨਾ ਕੰਮ ਕਾਰ ਦਾ ਹੁੰਦਾ ਵੀ ਇਹ ਤਿੰਨ ਦਿਨ ਮਾਲਕ ਦੇ ਹੁੰਦੇ ਆ ਤੇ ਬਾਕੀ ਸਾਰੇ ਖਰਚਿਆਂ ਦੇ ਹੁੰਦੇ ਆ। ਤੇ ਕੱਲ੍ਹ ਨੂੰ ਸ਼ਨੀਵਾਰ ਹੈ ਤੇ ਮੈਂ ਕਿਹਾ ਤਿਆਰੀ ਆਪਣੀ ਪੂਰੀ ਕਰ ਲਈ ਆਪਣੀ, ਸਮਾਨ ਸਾਰਾ ਲਿਖ ਲਈ ਸਾਰਾ ਕੁਝ ਹੈ ਨਾ।
ਹਾਂਜੀ। ਠੀਕ।
ਜਿਹੜੇ ਵੀਰਾਂ ਵੂਰ ਆਉਣੀ ਹੈ ਉਹ ਵੀ ਆਪਾਂ ਆਰਡਰ ਕਰਤੀ ਆ, ਉਹ ਵੀ ਕੱਲ੍ਹ ਨੂੰ ਆ ਜਾਣੀ ਹੈ ਨਾ।
ਹਾਂਜੀ।
ਤੇ ਬਾਕੀ ਮਿੱਤਰੋ ਤੇ ਹੁਣ ਆਪਾਂ ਜਾਂਦੇ ਜਾਂਦੇ ਇੱਕ ਵਾਰੀ ਆਪਣੇ ਕਮੈਂਟਾਂ ਦਾ ਸਾਰਿਆਂ ਦਾ ਜਵਾਬ ਦੇ ਦਈਏ ਇੱਕ ਵਾਰੀ। ਤੁਸੀਂ ਸਾਰਿਆਂ ਨੇ ਅੱਜ ਦੇ ਵਲੌਗ ਦੇ ਵਿੱਚ ਹੀ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਸਾਰਿਆਂ ਨੇ। ਤੁਹਾਡਾ ਸਾਰਿਆਂ ਦਾ thanks, ਧੰਨਵਾਦ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਕਰਦਾ ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ, ਸਾਰੇ ਖੁਸ਼ ਰਹਿਣ। ਤੇ ਬਾਕੀ ਇੱਕ ਕਮੈਂਟ ਇਹਦੇ ਵਿੱਚ ਜਿਹੜਾ ਮੈਨੂੰ ਲੱਗਿਆ ਆਇਆ ਸੀਗਾ ਕਿਸੇ ਭੈਣ ਦਾ, ਕਹਿੰਦਾ ਭਾਈ ਦੱਸਿਓ ਇਟਲੀ ਵਿੱਚ ਗਰਲਸ ਨੂੰ ਕੰਮ ਮਿਲ ਸਕਦਾ ਹੈ? ਤੇ ਕੰਮ ਤਾਂ ਭੈਣੇ ਗੱਲ ਏਦਾਂ ਵੀ ਕੋਈ ਸਮਾਂ ਸੀਗਾ ਜਦੋਂ ਬੀਬੀਆਂ ਬੰਦਿਆਂ ਤੋਂ ਪਿੱਛੇ ਸੀਗੀਆਂ, ਅੱਜ ਉਹ ਜ਼ਮਾਨਾ ਨਹੀਂ ਹੈਗਾ, ਅੱਜ ਸਾਰੇ ਬਰਾਬਰ ਹੈ, ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਆ। ਅੱਜ ਅਸੀਂ ਵੀ ਜਦੋਂ ਤੇ ਇਕੱਠੇ ਕੰਮ ਕਰਦੇ, ਮੈਂ ਤੇ ਸੀਮਾ ਦੇਖੋ ਸਾਡੇ ਮੋਢੇ ਬਰਾਬਰ ਨੇ ਦੋਨੇ, ਏਦਾਂ ਮੋਢੇ ਨਾਲ ਮੋਢੇ ਜੋੜ ਕੇ ਚੱਲਦੇ ਆ। ਇਹ ਪਹਿਲੀਆਂ ਗੱਲਾਂ ਸੀਗੀਆਂ ਪੁਰਾਣੀਆਂ, ਹੁਣ ਕੁਛ ਸਭ ਕੁਝ ਬਰਾਬਰ ਹੈ, ਸਮੇਲ ਹੈ। ਤੁਹਾਡੇ ਵਿੱਚ ਸਕਿੱਲ ਹੋਣੀ ਚਾਹੀਦੀ ਆ, ਹੈ ਨਾ।
ਏਦਾਂ ਨਹੀਂ ਮੁੰਡਾ। ਹਾਂਜੀ।
ਮਤਲਬ ਇੱਕ ਵੱਖਰੇ ਦੇਸ਼ ਕੰਮ ਕਰਨਾ ਹੈ ਜਾਂ ਇਟਲੀ ਵਿੱਚ ਕੰਮ ਕਰਨਾ ਹੈ ਤਾਂ ਇੱਦਾਂ ਵੀ ਇਟਾਲੀਅਨ ਲੈਂਗੁਏਜ ਹੋਣੀ ਚਾਹੀਦੀ ਆ ਤੇ ਡਾਕੂਮੈਂਟ ਹੋਣੇ ਚਾਹੀਦੇ ਆ। ਜੇ ਇੱਕ ਵਧੀਆ ਕੰਮ ਵਾਲਾ ਰੂਮ ਸੈਂਟਰ ਵੱਲ ਨੂੰ ਕਰਨਾ ਹੈ, ਕੰਮ ਮਿਲ ਜਾਣਾ, ਐਡੀ ਕੋਈ ਗੱਲ ਨਹੀਂ ਹੈਗੀ। ਸਕਿੱਲ ਤੇ ਲੈਂਗੁਏਜ ਇਹ ਬਹੁਤ ਜ਼ਿਆਦਾ ਜ਼ਰੂਰੀ ਨੇ। ਚੌਫੀ ਤਰੀਕਾ ਇੱਕ ਅੱਧੀ ਕਾਹਲੀ ਹੈਗੀ ਨਹੀਂ, ਮੈਨੂੰ ਪਹਿਲਾਂ ਸੱਸੀ ਬੁਲਾ ਦੋ, ਮੈਂ ਜਾਓ ਜਾਓ।
ਚਾਹ।
ਤੇ ਇਹਨਾਂ ਦਾ ਵੀ ਹੁੰਦਾ ਨਾ, ਇਹ ਇਟਾਲੀਅਨ ਜਾਂ ਜਿਹੜੇ ਮੁੰਡੇ ਕੁੜੀਆਂ ਹੁੰਦੇ ਨੇ ਇਹਨਾਂ ਦਾ ਬਹੁਤ ਜ਼ਿਆਦਾ ਹੁੰਦਾ ਹੈ। ਮਤਲਬ ਵੀਕਐਂਡ ਦਾ ਇੰਨਾ ਚਾਅ ਹੁੰਦਾ ਇਹਨਾਂ ਨੂੰ, ਬਸ ਉਹਨੂੰ ਏਦਾਂ ਹੀ ਫਟਾਫਟ ਮੈਨੂੰ ਐ ਕਦੀ ਹੱਥ ਮਾਰਦੀ ਆ, ਮੈਂ ਜਾਵਾਂ ਬਸ ਭੱਜ ਕੇ ਫਟਾਫਟ ਨਿਕਲ ਜਾਵਾਂ ਹੁਣ ਘੁੰਮਣ ਵਾਸਤੇ।
ਹਾਂਜੀ।
ਤੇ ਕੰਮ ਮਿਲ ਜਾਂਦਾ ਮਿੱਤਰੋ, ਕੰਮ ਮਿਲ ਜਾਂਦਾ ਹੈ। ਮੰਨ ਲਓ ਵੀ ਬਸ ਜਿਹੜੀ ਸਕਿੱਲ ਹੋਣੀ ਚਾਹੀਦੀ ਹੈ ਤੇ ਲੈਂਗੁਏਜ ਹੋਣੀ ਚਾਹੀਦੀ ਹੈ ਆਪਣੇ ਕੋਲ, ਤੇ ਕੋਈ ਇੱਦਾਂ ਦੀ ਖਾਸ ਗੱਲਬਾਤ ਨਹੀਂ ਹੈਗੀ। ਤੇ ਬਾਕੀ ਹੋਰ ਵੀ ਤੁਸੀਂ ਸਾਰਿਆਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ, ਤੁਹਾਡਾ ਸਾਰਿਆਂ ਦਾ ਦਿਲ ਦੇ ਗਹਿਰਾਈਆਂ ਵਿੱਚ ਮਿੱਤਰੋ thanks, ਧੰਨਵਾਦ ਇੱਕ ਵਾਰੀ ਫੇਰ ਕਰਦਾ ਮੈਂ। ਤੇ ਬਾਕੀ ਸਾਰਿਆਂ ਨੂੰ ਇੱਕ ਵਾਰੀ ਫੇਰ ਜਾਂਦੇ ਹੋਏ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਉਮੀਦ ਕਰਦਾ ਸਾਰਿਆਂ ਦੀ ਹੋਲੀ ਬਹੁਤ ਚੜ੍ਹਦੀ ਕਲਾ ਵਿੱਚ ਸੋਹਣੀ ਲੰਘੀ ਹੋਣੀ ਆ।
ਤੇ ਅੱਜ ਦੇਸੀ ਮਹੀਨਿਆਂ ਦਾ ਨਵਾਂ ਸਾਲ ਵੀ ਹੈਗਾ ਜੀ।
ਹਾਂ, ਅਸਲ ਵਿੱਚ ਜਿਹੜਾ ਆਪਣਾ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਆਪਣੇ ਦੇਸੀ ਮਹੀਨੇ ਅੱਜ ਵੀ ਚੱਲਦੇ ਆ, ਸਾਡੇ ਬਜ਼ੁਰਗ ਦਾਦੇ ਪੜਦਾਦੇ ਨੇ ਚਲਾਏ ਸੀਗੇ, ਉਹਨਾਂ ਦਾ ਅੱਜ ਕਿਹੜਾ ਸਾਲ ਚੱਲਦਾ ਜੀ?
ਅੱਜ ਇੱਕ ਚੇਤ ਹੋ ਗਿਆ ਜਾਣੀ ਕਿ ਜੀ।
ਅੱਜ ਇੱਕ ਚੇਤ ਹੋ ਗਿਆ ਤੇ ਅੱਜ ਨਵਾਂ ਸਾਲ ਹੈ ਮਤਲਬ ਵੀ ਦੇਸੀ ਮਹੀਨੇ ਦੇ ਵਿੱਚ।
ਹਾਂਜੀ।
ਤੇ ਤੁਹਾਨੂੰ ਸਾਰਿਆਂ ਨੂੰ ਮਤਲਬ ਵੀ ਦੇਸੀ ਤਰੀਕੇ ਦੇ ਨਾਲ ਦੇਸੀ ਮਹੀਨੇ ਦੇ ਵਿੱਚ ਨਵੇਂ ਸਾਲ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਤੇ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਏਦਾਂ ਹੀ ਖੁਸ਼ ਰਹੋ, ਹੱਸਦੇ ਵਸਦੇ ਰਹੋ। ਤੇ ਆਪਾਂ ਆਪਣਾ ਬਲੌਗ ਇੱਥੇ ਬੰਦ ਕਰਦੇ ਹਾਂ।
ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਆਪਣਾ ਜਿਹੜਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਜਦ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਨਾ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।